ਦੋ ਲੱਖ ਸੱਠ ਹਜ਼ਾਰ ਦੀ ਕਾਰ, ਦੋ ਲੱਖ ਚਾਲੀ ਹਜ਼ਾਰ ਦਾ ਲੋਨ।
ਲੋਨ।
ਲਿਆਣਾ ਕਿੰਨਾ ਤੁਸੀਂ? ਸਿਰਫ ਵੀਹ ਹਜ਼ਾਰ। ਸੱਤ ਸੀਟਰ ਕਾਰ। ਉਹਨਾਂ ਚੋਂ ਕਿਹੜੀ ਕਿਹੜੀ ਕਿੰਨੇ ਦੀ ਆ ਇਹ?
ਆਹ ਵਾਲੀ ਚੌਦਾਂ ਮਾਡਲ ਸਵਾ ਦੋ ਦੀ, ਇਹਦੀ ਢਾਈ ਆਸਕਿੰਗ ਆ, ਦੋ ਚਾਲੀ ਦੀ।
ਠੀਕ ਹੈ।
ਬਾਕੀ ਮੌਕੇ ਤੇ ਆਓ, ਪੂਰਾ ਮਾਨ ਸਤਿਕਾਰ ਕਰਾਂਗੇ ਆਪਾਂ। ਕਾਰ ਦਾ ਸਾਡਾ ਆਸਕਿੰਗ ਪ੍ਰਾਈਸ ਹੈਗਾ ਤਿੰਨ ਪਝੱਤਰ, ਕਾਰ ਦਵਾਂਗੇ ਸਾਢੇ ਤਿੰਨ ਲੱਖ ਰੁਪਏ ਦੇ ਵਿੱਚ ਤੇ ਲੋਨ ਵੀ ਕਰਾ ਦਾਂਗੇ ਢਾਈ ਤੋਂ ਪੌਣੇ ਤਿੰਨ ਲੱਖ ਰੁਪਏ ਦਾ।
ਹੂੰ ਸਾਢੇ ਤਿੰਨ ਲੱਖ,
ਤੁਹਾਨੂੰ ਦਵਾਂਗੇ ਜੀ ਇਹਦਾ ਤਿੰਨ ਲੱਖ ਨੱਬੇ ਹਜ਼ਾਰ ਦੀ ਆਸਕਿੰਗ ਆ, ਤਿੰਨ ਲੱਖ ਸੱਤਰ ਹਜ਼ਾਰ ਰੁਪਏ ਦੀ ਕਾਰ, ਯੈਸ ਔਰ ਨੋ ਕਾਰ ਦਵਾਂਗੇ ਜੀ ਤਿੰਨ ਸੱਤਰ।
ਤਿੰਨ ਸੱਤਰ। ਸਤਿ ਸ਼੍ਰੀ ਅਕਾਲ ਮਿੱਤਰ ਪਿਆਰਿਓ, ਕੀ ਹਾਲ ਚਾਲ ਨੇ? Welcome back ਹੈ ਜੀ ਤੁਹਾਡਾ ਤੁਹਾਡੇ ਛੋਟੇ ਭਰਾ ਕੁਨਾਲ ਦੀ ਇੱਕ ਹੋਰ ਨਵੀਂ ਨਕੋਰ ਤੇ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਵੀਡੀਓ ਦੇ ਵਿੱਚ। ਇੰਟਰਸਟਿੰਗ ਮੈਂ ਇਸ ਚੀਜ਼ ਇਹ ਚੀਜ਼ ਤਾਂ ਕਹਿ ਰਿਹਾ ਵਾਂ ਕਿਉਂਕਿ ਅੱਜ ਜਿਹੜੇ ਕਾਰ ਬਾਜ਼ਾਰ ਦੇ ਉੱਤੇ ਆਪਾਂ ਖੜੇ ਆ, ਉਸ ਕਾਰ ਬਾਜ਼ਾਰ ਦਾ ਨਾਮ ਆ ਜੀ satkartar car bazar ਤੇ ਜਗਜੀਤ ਭਾਜੀ ਆਪਣੇ ਨਾਲ ਨੇ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਵੀਰੇ?
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ, ਕਿਰਪਾ ਗੁਰੂ ਨਾਨਕ ਦੀ, ਤੁਸੀਂ ਸੁਣਾਓ ਜੀ।
ਬਹੁਤ ਵਧੀਆ ਤੇ ਕਿਰਪਾ ਹੀ ਰਹਿਣੀ ਚਾਹੀਦੀ ਆ। ਇੰਟਰਸਟਿੰਗ ਮੈਂ ਤੁਹਾਨੂੰ ਤਾਂ ਕਿਹਾ ਸੀਗਾ ਵੀ ਆਪਾਂ ਗੱਡੀਆਂ ਦਿਖਾਉਣ ਦੇ ਨਾਲ ਨਾਲ ਹਾਸਾ ਮਜ਼ਾਕ ਵੀ ਨਾਲ ਦੀ ਨਾਲ ਕਰੀ ਜਾਈਦਾ ਨਾ, ਠੀਕ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਇੱਕ ਵਾਰੀ ਕੈਮਰਾ ਘੁਮਾ ਕੇ ਦਿਖਾ ਦਿਓ ਵੀ ਕਾਰਾਂ ਦਾ ਸਟਾਕ। ਮੇਰੇ ਖਿਆਲ ਨਾਲ ਹਫਤੇ ਡੇਢ ਹਫਤੇ ਪਹਿਲਾਂ ਵੀਡੀਓ ਬਣੀ ਸੀ ਤੇ ਉਸ ਤੋਂ ਬਾਅਦ ਬਹੁਤ ਹੀ ਜ਼ਿਆਦਾ ਅਪਡੇਟ ਹੋ ਚੁੱਕਾ ਵਾ।
ਕਾਰਾਂ ਮੇਲਾ ਮੇਲਾ ਪੂਰਾ ਜੀ,
ਮੇਲਾ ਪੂਰਾ, ਸਾਲ ਦੇ ਅਖੀਰ ਦੀ ਸੇਲ ਕਹਿ ਸਕਦੇ ਆਪਾਂ। ਐਂਡ ਰੇਟ ਦਵਾਂਗੇ, ਐਂਡ ਗੱਲਬਾਤ ਹੋਊਗੀ। ਤੇ ਵੀਰੇ ਨਜ਼ਾਰੇ ਅੱਜ ਫੇ?
ਪੂਰੇ ਜੀ, ਪੂਰੇ ਪੂਰੇ ਨਜ਼ਾਰੇ।
ਚਲੋ ਫੇਰ ਇੱਕ ਇੱਕ ਕਰਕੇ ਦਿਖਾਣੀਆਂ ਸਟਾਰਟ ਕਰ ਦਈਏ, ਆ ਜਾਓ ਫੇਰ।
ਆਓ ਜੀ, ਆਓ ਸਰ, ਆਓ ਆਓ ਜੀ।
ਤੇ ਇੱਕ ਵਾਰੀ ਐਡਰੈਸ ਦੱਸ ਦਿੰਨੇ ਆਪਾਂ ਭਰਾਵਾਂ ਨੂੰ।
ਇਹ ਵੀ ਜੀ ਵੱਡੀ ਹੈਬੋਵਾਲ satkartar car bazar, ਜਦੋਂ ਆਪਾਂ ਬੁੱਢਾ ਦਰਿਆ ਕ੍ਰੋਸ ਕਰਾਂਗੇ, ਪਹਿਲਾਂ ਹੀ ਰਾਈਟ ਸਾਈਡ ਤੇ ਆਪਣਾ ਕਾਰ ਬਾਜ਼ਾਰ ਆ ਜੀ।
ਹਾਂ, ਪਹਿਲਾਂ ਹੀ ਰਾਈਟ ਸਾਈਡ ਤੇ ਆਪਣਾ ਕਾਰ ਬਾਜ਼ਾਰ ਆ ਜਾਣਾ ਵਾ।
ਹਾਂਜੀ, ਲੁਧਿਆਣਾ।
ਠੀਕ ਹੈ, ਤੇ ਸਭ ਤੋਂ ਪਹਿਲਾ ਤੋਹਫਾ ਦਿਖਾਓ ਫੇਰ।
ਸਭ ਤੋਂ ਪਹਿਲਾ ਤੋਹਫਾ ਦੋਨਾਂ ਭੈਣਾਂ ਦਾ ਜੋੜਾ, ਦੋਨੋਂ ਭੈਣਾਂ, ਤੇ ਮੈਂ ਕਹਿੰਦਾ ਵੀ ਦੋਨੋਂ ਭਰਾ ਹੀ ਲੈ ਜਾਣੇ ਇਹਨਾਂ ਨੂੰ ਵਿਆਹ ਕੇ।
ਹਾਂ, ਅੱਛਾ ਦੋ ਆ, ਠੀਕ ਹੈ <laughs> ਠੀਕ ਹੈ।
ਆਹ ਚੌਦਾਂ ਮਾਡਲ ਹੈ ਜੀ, ਇਹ ਪੰਦਰਾਂ ਮਾਡਲ ਹੈ, ਦੋਨੋਂ ਐਰਾ ਪਲੱਸ ਹੈ, ਦੋਨੋਂ ਸੈਕਿੰਡ ਓਨਰ ਹੈ, ਪੰਜਾਹ ਪਚਵੰਜਾ ਹਜ਼ਾਰ ਜੈਨੂਨ ਚੱਲੀਆਂ ਦੋਨੋਂ ਕਾਰਾਂ।
ਹਾਂ ਠੀਕ ਹੈ। ਹਾਂ ਹਾਂ, ਦੋਨੋਂ।
ਹਾਂਜੀ, ਇੱਕ ਸਵਾ ਦੋ ਦੀ ਹੈ, ਇੱਕ ਦੋ ਚਾਲੀ ਦੀ ਹੈ।
ਠੀਕ ਹੈ, ਦੋਨਾਂ ਚੋਂ ਕਿਹੜੀ ਕਿਹੜੀ ਕਿੰਨੇ ਦੀ ਆ ਇਹ?
ਆਹ ਵਾਲੀ ਚੌਦਾਂ ਮਾਡਲ ਸਵਾ ਦੋ ਦੀ, ਇਹਦੀ ਢਾਈ ਆਸਕਿੰਗ ਆ, ਦੋ ਚਾਲੀ ਦੀ।
ਠੀਕ ਹੈ,
ਬਾਕੀ ਮੌਕੇ ਤੇ ਆਓ, ਪੂਰਾ ਮਾਨ ਸਤਿਕਾਰ ਕਰਾਂਗੇ ਆਪਾਂ, ਬਿਲਕੁਲ ਕਰਾਂਗੇ ਜੀ, ਨਾਰਾਜ਼ ਕਰਨਾ ਹੀ ਨਹੀਂ ਭਾਜੀ ਆਪਾਂ ਕਿਸੇ ਨੂੰ।
ਕਰੋਗੇ ਨਾ, ਨਾਰਾਜ਼ ਨਹੀਂ ਹੋਣ ਦੇਣਾ ਵੀਰੇ। ਚਲੋ ਉਹਦੇ ਬਾਅਦ ਆਲਟੋ।
ਇਹ ਅਲਟੋ ਆ ਗਈ K ten V X I optional ਦੋ ਹਜ਼ਾਰ ਅਠਾਰਾਂ, ਏਅਰ ਬੈਗ ਵਾਲਾ ਮਾਡਲ ਹੈ, ਪਲੱਸ ਆਟੋਮੈਟਿਕ ਹੈ।
ਠੀਕ ਹੈ। ਹੂੰ ਅੱਛਾ, ਪਲੱਸ ਆਟੋਮੈਟਿਕ ਵੀ ਆ ਗਈ।
ਹਾਂਜੀ, ਇੱਕ ਇਹਦੇ ਅਲੋਏ ਟਾਇਰ ਐਕਸਟਰਾ ਲੱਗੇ ਕਾਰ ਦੇ, ਚਾਲੀ ਪੰਤਾਲੀ ਹਜ਼ਾਰ ਦੇ ਅਲੋਏ ਟਾਇਰ ਲੱਗੇ ਕਾਰ ਨੂੰ, ਪੂਰੀ ਵਧੀਆ ਕਾਰ ਆ, ਸੱਠ ਪੈਂਹਠ ਹਜ਼ਾਰ ਜੈਨੂਨ ਗੱਡੀ ਚੱਲੀ ਹੈ ਜੀ।
ਹਾਂ ਠੀਕ ਹੈ ਵੀਰੇ। ਹੂੰ ਇਹਦਾ ਰੇਟ ਤਾਂ ਦੱਸ ਦਿਓ।
ਉਸ ਤੋਂ ਬਾਅਦ ਆ ਗਈ ਸਰ, ਇਹ ਰੇਟ ਅਸੀਂ ਤੁਹਾਨੂੰ ਦਵਾਂਗੇ ਜੀ ਇਹਦਾ ਤਿੰਨ ਲੱਖ ਨੱਬੇ ਹਜ਼ਾਰ ਦੀ ਆਸਕਿੰਗ ਆ, ਤਿੰਨ ਲੱਖ ਸੱਤਰ ਹਜ਼ਾਰ ਰੁਪਏ ਦੀ ਕਾਰ, ਯੈਸ ਔਰ ਨੋ ਕਾਰ ਦਵਾਂਗੇ ਜੀ ਆਪਾਂ ਤਿੰਨ ਸੱਤਰ ਦੀ, ਅਠਾਰਾਂ ਮਾਡਲ ਤੇ ਇਹਦੇ ਉੱਤੇ ਤੁਹਾਨੂੰ ਲੋਨ ਕਰਾ ਦਾਂਗੇ, ਆਈਡੀਆ ਤੁਹਾਨੂੰ ਸ਼ਾਇਦ ਸਾਢੇ ਤਿੰਨ ਲੱਖ ਦਾ ਲੋਨ ਕਰਾ ਦਈਏ ਭਾਜੀ, ਪਰ ਸਿਬਲ ਸਹੀ ਹੋਣਾ ਚਾਹੀਦਾ।
ਤਿੰਨ ਸੱਤਰ। ਸਾਢੇ ਤਿੰਨ ਲੱਖ ਦਾ ਲੋਨ। ਅੱਛਾ,
ਸਿਬਲ ਸਹੀ ਹੋਊਗਾ, ਸਾਢੇ ਤਿੰਨ ਦਾ ਲੋਨ ਕਰਾ ਦਾਂਗੇ ਜੀ।
ਆਟੋਮੈਟਿਕ ਪਲੱਸ ਪੈਟਰੋਲ ਵੇਰੀਐਂਟ, ਠੀਕ ਹੈ ਜੀ। ਜਿਹੜੇ ਮੇਰੇ ਭਰਾ ਨੂੰ ਚਾਹੀਦੀ ਹੈ, ਦੋ ਹਜ਼ਾਰ ਦਾ ਇੰਸਟੈਂਟ ਕਰ ਦੋ, ਕਰ ਦੋ।
ਉਹ ਕਰ ਦਾਂਗੇ ਯਾਰ, ਤੁਹਾਡੇ ਹੁਣ ਤੁਹਾਡੇ ਅੱਗੇ ਤੇ ਕਰਨਾ ਹੀ ਪੈਣਾ ਸਾਨੂੰ, ਹੋਰ ਦੱਸੋ, ਉਹ ਵੀ ਕਰ ਦਾਂਗੇ।
ਚਲੋ ਠੀਕ ਹੈ, ਇੱਕ ਵਾਰੀ ਆ ਜਾਓ ਮੌਕੇ ਤੇ ਮੇਰਾ ਭਰਾ, ਰਿਗਾਰਡ ਤੁਹਾਡਾ ਕਰਾ ਦਾਂਗੇ। ਤੇ ਉਹਦੇ ਬਾਅਦ ਆਹ
ਇਹ ਹੈ ਜੀ ਦੋ ਹਜ਼ਾਰ ਉੱਨੀ ਦਸੰਬਰ ਦੀ ਕਾਰ, ਡੇਟ ਆਫ ਪਰਚੇਜ਼ ਵੀਹ ਦੀ, ਗ੍ਰੈਂਡ ਨਿਓਸ, bumper to bumper original.
ਹਾਂ ਹੂੰ ਠੀਕ ਹੈ, ਠੀਕ ਹੈ ਵੀਰੇ, Bumper to bumper original ਹੈ, ਠੀਕ ਹੈ।
ਹਾਂਜੀ, bumper to bumper original, first owner, ਪੂਰੇ ਸਾਲ ਦੀ ਇੰਸ਼ੋਰੈਂਸ ਫੁੱਲ, ਟਾਇਰ ਬਿਲਕੁਲ ਵਧੀਆ, ਬਿਆਲੀ ਹਜ਼ਾਰ ਚੱਲੀ ਤੇ ਉਤੋਂ ਆਸਥਾ ਆਪਸ਼ਨਲ ਮਾਡਲ ਆ, ਪੁਸ਼ ਬਟਨ ਵਾਲੀ।
ਹੂੰ ਠੀਕ ਹੈ। ਅੱਛਾ, ਪੁਸ਼ ਬਟਨ ਸਟਾਰਟ ਆ ਗਈ। ਇੱਕ ਵਾਰੀ ਅੰਦਰੋਂ ਇੰਟੀਰੀਅਰ ਚੈੱਕ ਕਰਾ ਦੇਣਾ ਮੈਂ, ਦੇਖੋ ਜਰਾ ਮੇਰਾ ਭਰਾ, ਚੈੱਕ ਕਰੋ ਜਰਾ, ਇੰਟੀਰੀਅਰ ਬਹੁਤ ਸੋਹਣਾ ਵਾ ਗੱਡੀ ਦਾ, ਇੱਕ ਵਾਰੀ ਚੈੱਕ ਕਰ ਲਓ।
ਹਾਂਜੀ, ਇੰਟੀਰੀਅਰ ਚੈੱਕ ਕਰਾ ਦਿਓ।
ਪੈਟਰੋਲ ਹੈ ਡੀਜ਼ਲ ਹੈ ਇਹ?
ਪੈਟਰੋਲ ਭਾਜੀ, ਪੈਟਰੋਲ ਪੈਟਰੋਲ।
ਪੈਟਰੋਲ ਆ ਗਈ ਹਨਾ, ਪੈਟਰੋਲ ਵੇਰੀਐਂਟ ਆ ਗਿਆ। ਤੇ ਵੀਰੇ ਇਹਦੀ ਕਿੰਨੇ ਕੁ ਆਪਾਂ
ਆਸਕਿੰਗ ਸਾਡੀ ਪੰਜ ਲੱਖ ਪੈਂਹਠ ਹਜ਼ਾਰ ਰੁਪਏ ਦੀ ਹੈ ਜੀ, ਪੰਜ ਲੱਖ ਦਾ ਲੋਨ ਕਰਾ ਦਾਂਗੇ, ਪੰਜ ਲੱਖ ਪੈਂਤੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਜੀ।
ਆ ਲਓ ਵੀ ਚੱਕੋ ਫੇ ਹੁਣ ਮੇਰਾ ਭਰਾ ਰੇਟ ਟਰਾਈ ਕਰਿਓ ਪੰਜ ਲੱਖ ਤੇ ਪੈਂਤੀ ਹਜ਼ਾਰ। ਤੇ ਵੀਰੇ ਨੂੰ ਪਹਿਲਾਂ ਹੀ ਕਿਹਾ ਸੀ ਰੇਟ ਖਿੱਚ ਕੇ ਹੀ ਦਵਾਂਗੇ। ਤੇ ਬਾਕੀ ਇਹ ਆ ਜਦੋਂ ਤੁਸੀਂ ਆਓਗੇ ਤੁਹਾਨੂੰ ਨਾਰਾਜ਼ ਨਾਰਾਜ਼ ਨਹੀਂ ਹੋਣ ਦਿੰਦੇ, ਇੱਕ ਵਾਰੀ ਆਇਓ ਜ਼ਰੂਰ, ਡੀਲ ਤੁਹਾਡੀ ਮੈਚੁਰ ਕਰਾ ਕੇ ਹੀ ਤੋਰਾਂਗੇ। ਆਹਾ
ਇਹ ਦੋ ਹਜ਼ਾਰ ਅਠਾਰਾਂ ਮਾਡਲ ਆ, ਤੁਹਾਨੂੰ ਪੁਰਾਣੀ ਪਿਛਲੀ ਵੀਡੀਓ ਵਿੱਚ ਦਿਖਾਈ ਸੀਗੀ ਕਾਰ। ਇਹ ਅਠਾਰਾਂ ਮਾਡਲ ਹੈ, ਅਠਾਰਾਂ ਹਜ਼ਾਰ ਚੱਲੀ ਹੈ, ਆਟੋਮੈਟਿਕ ਪੈਟਰੋਲ ਆਸਥਾ ਮਾਡਲ।
ਹਾਂ ਠੀਕ ਹੈ, ਠੀਕ ਹੈ, ਠੀਕ ਹੈ ਵੀਰੇ।
ਕੋਈ ਮੀਟਰ ਕਹਦੇ ਬੈਕ ਆ, ਕਾਰ ਬਿਲਕੁਲ ਫ੍ਰੀ ਦੇ ਦਾਂਗੇ ਜੀ। ਹਾਂਜੀ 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 ਹਾਂਜੀ।
ਅੱਛਾ, ਇੰਨੀ ਕੁ ਤਸੱਲੀ ਆ ਕਾਰ ਦੀ। ਉਹ ਯਾਰ ਉਹ ਲਿਫਾਫੇ ਹੀ ਦੱਸ ਦੇ ਪਹਿਲੀ ਗੱਲ ਤਾਂ।
ਉਹ ਭਾਜੀ ਦੇਖੋ, ਦੱਸਣ ਦੀ ਲੋੜ ਨਹੀਂ, ਕਹਿੰਦੇ ਡਿਊਟੀਆਂ ਤੋਂ ਭਾਗ ਨਜ਼ਰ ਆ ਜਾਂਦੇ ਆ।
<laughs> ਸਹੀ ਗੱਲ ਆ, ਗੱਡੀ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਖੜੀ ਹੋਈ ਆ।
ਆਈ ਟਵੰਟੀ
ਤੇ ਜਿਹੜੇ ਮੇਰੇ ਨਵੇਂ ਕੋਈ ਭਰਾ ਸਕਿਪ ਕਰਕੇ ਆਏ ਆ ਵੀਡੀਓ ਨੂੰ, ਉਹਨਾਂ ਨੂੰ ਦੱਸ ਦਿੰਦੇ ਆਪਾਂ ਲੁਧਿਆਣੇ ਸ਼ਹਿਰ ਖੜੇ ਹੋਏ ਆ ਇਸ ਟਾਈਮ। ਤੇ ਹਾਂ ਪੈਟਰੋਲ ਵੇਰੀਐਂਟ ਆਜੋ, ਅੰਦਰੋਂ ਵੀ ਇੱਕ ਵਾਰੀ ਝਾਤੀ ਕਰਾ ਹੀ ਦਿੰਦੇ ਆ।
ਪੈਟਰੋਲ ਵੇਰੀਐਂਟ ਹੈ ਜੀ, ਅਠਾਰਾਂ ਅਠਾਰਾਂ ਹਜ਼ਾਰ ਚੱਲੀ। ਦਿਖਾਓ ਭਾਜੀ।
ਲਓ ਵੀ ਅੰਦਰੋਂ ਚੈੱਕ ਕਰੋ ਜਰਾ, ਪੈਟਰੋਲ ਆ ਨਾ ਇਹ ਤੁਸੀਂ ਦੱਸ ਰਹੇ ਹੋ, ਪੈਟਰੋਲ ਵੇਰੀਐਂਟ ਆ।
ਪੈਟਰੋਲ ਜੀ, ਪੈਟਰੋਲ,
ਅੰਦਰੋਂ ਇੰਟੀਰੀਅਰ ਚੈੱਕ ਕਰ ਲਓ, ਅੰਦਰੋਂ ਦਿਖਾਣਾ ਤੁਹਾਨੂੰ ਜ਼ਰੂਰੀ ਆ ਕਿਉਂਕਿ ਹੁਣ ਸਿਆਲ ਆ ਗਏ ਵੀਰੇ, ਸਿਆਲਾਂ 'ਚ ਨਿਕਲਣਾ ਉਦਾਂ ਹੀ ਔਖਾ ਹੋਇਆ ਹੋਇਆ ਹਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਆਓ ਮੇਰਾ ਭਰਾ ਗੱਡੀਆਂ ਲੈ ਕੇ ਜਾਓ, ਕਿਸ਼ਤ ਘੱਟ ਤੋਂ ਘੱਟ ਬਣਵਾ ਦਿਓ, ਰੇਟ ਆਫ ਇੰਟਰਸਟ ਜਿੰਨਾ।
ਇਹ ਤੇ ਤੁਹਾਨੂੰ ਲੋਨ ਕਰਾ ਦਾਂਗੇ ਭਾਜੀ ਪੰਜ ਤੋਂ ਲੈ ਕੇ ਸਾਢੇ ਪੰਜ ਲੱਖ ਦਾ। ਹਰ ਵਾਰੀ ਅਸੀਂ ਹਰ ਵੀਡੀਓ 'ਚ ਕਹਿੰਦੇ ਆ ਵੀ ਸਿਬਲ ਸਹੀ ਲੈ ਕੇ ਆਓ।
ਹਾਂ ਠੀਕ ਹੈ,
ਕਈ ਵਾਰੀ ਨਾ ਲੋਕਾਂ ਦਾ ਸਿਬਲ ਖਰਾਬ ਹੁੰਦਾ, ਉਹ ਫਿਰ ਸਾਡਾ ਸਾਡੀ ਭਕਾਈ ਕਰਾਉਂਦੇ ਆ, ਭਾਜੀ ਅਸੀਂ ਤੇ ਚੈੱਕ ਹੀ ਨਹੀਂ ਕਰਾਇਆ। ਉਹ ਚੈੱਕ ਸਾਰਾ ਕੁਝ ਕਰਾਇਆ ਹੁੰਦਾ ਵਾ।
ਹੂੰ
ਮੇਰੇ ਵੀਰ ਜੀ ਬੇਨਤੀ ਹੈ, ਜੇ ਤੁਸੀਂ ਪਹਿਲਾਂ ਹੀ ਚੈੱਕ ਕਰਾਇਆ ਸਾਨੂੰ ਖੁੱਲ ਕੇ ਦੱਸ ਦਿਆ ਕਰੋ, ਫਿਰ ਅਸੀਂ ਫਾਈਲ ਉਸ ਹਿਸਾਬ ਨਾਲ ਲਾਇਆ ਕਰੀਏ।
ਹਾਂ ਬਿਲਕੁਲ ਸਹੀ ਗੱਲ ਆ, ਥੋੜੀ ਇਹਨਾਂ ਨੂੰ ਵੀ ਕਨਵੀਨੀਅੰਸ ਹੋ ਜਾਂਦੀ।
ਕਈ ਵਾਰੀ ਕਈ ਵਾਰੀ ਕਈ ਵਾਰੀ ਲੋਨ ਹੋ ਜਾਣਾ ਹੁੰਦਾ ਵਾ, ਉਹ ਜਦੋਂ ਸਾਨੂੰ ਕਸਟਮਰ ਦੱਸਦਾ ਨਹੀਂ ਨਾ, ਉਹ ਫਿਰ ਕੰਮ ਖਰਾਬ ਹੋ ਜਾਂਦਾ।
ਹਾਂ ਹਾਂ ਜੋ ਵੀ ਆ ਇੱਕ ਵਾਰੀ ਨਾ ਕਲੀਅਰ ਕਰ ਲਿਆ ਕਰੋ ਹਨਾ ਵੀਰ ਉਹਨਾਂ ਨਾਲ ਬਹਿ ਕੇ।
ਉਹਦੇ ਬਾਅਦ ਆਹ
ਇਹ ਸਤਾਰਾਂ ਮਾਡਲ Z D I ਕਾਰ ਆ ਜੀ, ਨਵੰਬਰ ਦੀ ਸਵਿਫਟ, ਚੱਲੀ ਬਿਆਲੀ ਤਰਤਾਲੀ ਹਜ਼ਾਰ ਹੈ ਜੀ।
ਹੂੰ ਅੱਛਾ, ਬਿਆਲੀ ਤਰਤਾਲੀ ਹਜ਼ਾਰ ਚੱਲੀ।
ਹਾਂਜੀ, Z D I model ਹੈ ਜੀ, ਕਾਰ ਪੂਰੀ ਨਵੀਂ ਹੈ, ਤਰਤਾਲੀ ਹਜ਼ਾਰ ਕਿਲੋਮੀਟਰ ਚੱਲੀ ਹੈ, ਫਸਟ ਓਨਰ ਕਾਰ ਹੈ ਜੀ, ਪੁਸ਼ ਬਟਨ ਸਟਾਰਟ ਹੈ, ਡੀਜ਼ਲ ਵੇਰੀਐਂਟ।
ਠੀਕ ਹੈ ਠੀਕ ਹੈ। ਲਓ ਵੀ ਪੁਸ਼ ਬਟਨ ਸਟਾਰਟ।
ਹਾਂਜੀ, ਪੁਸ਼ ਬਟਨ ਸਟਾਰਟ।
ਵੀਰੇ ਡੀਲ ਦੇਣੀ ਐਨ ਵਧੀਆ ਜੀ, ਮਤਲਬ ਸਵਾਦ ਆਵੇ।
ਮੈਂ ਕਿਹਾ ਜੀ ਕਾਰ ਦਵਾਂਗੇ ਤੁਹਾਨੂੰ ਪੰਜ ਲੱਖ ਪਝੱਤਰ ਹਜ਼ਾਰ ਰੁਪਏ ਦੀ, ਵੈਸੇ ਅਸੀਂ ਪੰਜ ਨੱਬੇ ਮੰਗਦੇ ਹਾਂ, ਪੰਜ ਲੱਖ ਸੱਠ ਹਜ਼ਾਰ ਰੁਪਏ ਦੀ ਕਾਰ ਦਵਾਂਗੇ ਭਾਜੀ।
ਹਾਂ, ਲਓ ਵੀ ਪੰਜ ਲੱਖ ਤੇ ਸੱਠ ਹਜ਼ਾਰ।
ਪੰਜ ਲੱਖ ਸੱਠ ਹਜ਼ਾਰ ਦੇ ਵਿੱਚ ਟਰਾਂਸਫਰ ਕਰਾ ਕੇ ਫ੍ਰੀ ਵਿੱਚੇ ਦਵਾਂਗੇ, ਛੇ ਹਜ਼ਾਰ ਟਰਾਂਸਫਰ ਦਾ ਲੱਗਦਾ ਵਾ, ਤੁਹਾਨੂੰ ਫ੍ਰੀ ਕਰਾ ਕੇ ਦਵਾਂਗੇ।
ਅੱਛਾ, ਟ੍ਰਾਂਸਫਰ ਵਿੱਚ ਹੀ ਦੇ ਦੋਗੇ? ਚਲੋ, ਟ੍ਰਾਂਸਫਰ ਆ ਗੱਡੀ ਦੇ ਨਾਲ ਮਿਲ ਜੂਗੀ ਤੁਹਾਨੂੰ ਬਿਲਕੁਲ ਫ੍ਰੀ। ਆਹੀ ਗੱਲ ਹੁੰਦੀ ਆ, ਜਦੋਂ ਤੁਸੀਂ ਇੱਕ ਵਾਰੀ ਪਹੁੰਚਦੇ ਹੋ ਨਾ, ਪਤਾ ਨਹੀਂ ਹੁੰਦਾ ਨਾ ਵੀਰੇ ਵੀ ਟ੍ਰਾਂਸਫਰ ਹੋ ਜਵੇ ਜਾਂ ਕਿਸੇ ਹੋਰ ਤਰੀਕੇ ਨਾਲ ਮਾਨ ਸਤਿਕਾਰ ਹੋ ਜਵੇ, ਇਹ ਚੀਜ਼ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ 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 ਹਾਂਜੀ।
ਆਹ
ਇਹ ਹੈ ਜੀ ਦੋ ਹਜ਼ਾਰ ਅਠਾਰਾਂ ਮਾਡਲ W R V, ਪੈਂਹਠ ਹਜ਼ਾਰ ਜੈਨੂਨ ਚੱਲੀ, ਫਸਟ ਓਨਰ ਕਾਰ ਆ ਜੀ, ਵੀ ਆਈ ਪੀ ਨੰਬਰ ਦੇ ਨਾਲ ਹੈ।
ਹੂੰ ਹਾਂ, ਐਵਰੇਜ ਕਿੰਨੀ ਛੱਡਦੀ ਹੈ?
ਐਵਰੇਜ ਸਤਾਈ ਅਠਾਈ ਦੀ ਹੁੰਦੀ ਡੀਜ਼ਲ ਤੇ, ਸਨਰੂਫ ਵਾਲਾ ਮਾਡਲ ਹੈ ਜੀ।
ਆਜੋ ਇੱਕ ਵਾਰੀ ਤੁਹਾਨੂੰ ਅੰਦਰੋਂ ਵੀ ਕੰਡੀਸ਼ਨ ਚੈੱਕ ਕਰਾ ਦਿੰਨੇ ਆ। ਵਾਹ ਬਈ ਵਾਹ, ਕੀ ਬਾਤ ਹੈ, ਮਤਲਬ ਕਿ ਬਿਲਕੁਲ ਸਾਫ਼ ਪਈ ਆ ਨਾ ਗੱਡੀ।
ਪੂਰੀ ਨਵੀਂ ਭਾਜੀ, ਪੂਰੀ ਨਵੀਂ, ਆਪ ਦੱਸੂਗੀ ਕਾਰ ਤੁਹਾਨੂੰ।
ਲਓ ਵੀ ਚੈੱਕ ਕਰੋ।
ਇਹਦਾ ਮੀਂਹ ਪਿਆ ਤਾਂ ਮਾੜੇ ਮੋਟੇ ਗੰਦੀਆਂ ਨੇ ਜੀ ਕਾਰਾਂ।
ਹਾਂ, ਉਹ ਤਾਂ ਹੈ ਵਾਕਈ ਸਹੀ ਗੱਲ, ਅੱਜ ਮੀਂਹ ਪੈ ਰਿਹਾ ਵਾ ਥੋੜਾ ਜਿਹਾ, ਥੋੜਾ ਬਹੁਤ ਧੂਲ ਮਿੱਟੀ ਜਿਹੜੀ ਜੰਮੀ ਹੋਈ ਆ, ਉਹ ਤਾਂ ਚਲੋ ਤੁਹਾਨੂੰ ਐਨ ਟੱਚ ਕਰਕੇ ਦਵਾਂਗੇ।
ਬਿਲਕੁਲ ਜੀ।
ਤੇ ਵੀਰੇ ਇਹਦਾ ਡੀਲ ਕੀ ਬਣਾਣੀ ਇਹਦੀ ਆਪਾਂ? ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਵੀ ਮਾਰਕੀਟ ਇਹਦਾ ਰੇਟ ਕੀ ਮੰਗਦੀ ਆ ਤੇ ਆਪਣੇ ਤੋਂ ਇਹ ਕਾਰ ਕਿਸ ਰੇਟ ਦੇ ਵਿੱਚ ਖੜੀ ਆ, ਮੈਨੂੰ ਇਹ ਦੱਸੋ।
ਇਹ ਭਾਜੀ ਦੇਖੋ, ਮਾਰਕੀਟ ਦਾ ਸਾਰੇ ਸਾਢੇ ਸੱਤ ਮੰਗਦੇ ਆ ਇਹਦਾ, ਆਪਾਂ ਮੰਗਦੇ ਆ ਛੇ ਲੱਖ ਨੱਬੇ ਹਜ਼ਾਰ ਰੁਪਈਆ ਤੇ ਛੇ ਲੱਖ ਪਝੱਤਰ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਤੇ ਸਵਾ ਛੇ ਲੱਖ ਦਾ ਲੋਨ ਕਰਾ ਦਾਂਗੇ।
ਹੂੰ ਹੂੰ ਸਵਾ ਛੇ ਲੱਖ ਦਾ ਲੋਨ, ਮਤਲਬ ਕਿ ਚਾਲੀ ਪੰਜਾਹ ਹਜ਼ਾਰ ਲੈ ਆਣ।
ਹਾਂਜੀ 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 ਹਾਂਜੀ।
ਠੀਕ ਹੈ, ਚਾਲੀ ਪੰਜਾਹ ਹਜ਼ਾਰ ਲਿਆ ਕੇ ਤੇ ਤੁਹਾਨੂੰ ਆਹ ਕਾਰ ਮਿਲ ਜਾਣੀ ਆ। ਜਿਹੜੇ ਮੇਰੇ ਭਰਾ ਦੀ ਜੇਬ 'ਚ ਕੈਸ਼ ਚਾਲੀ ਪੰਜਾਹ ਹਜ਼ਾਰ ਹੈਗਾ, ਕਿਸ਼ਤਾਂ ਕਰਾਉਣੀਆਂ ਚਾਹੁੰਦਾ ਵਾ, ਉਹਦੇ ਲਈ ਇਹ ਕਾਰ ਖੜੀ। ਪੈਟਰੋਲ ਆ ਡੀਜ਼ਲ ਆ?
ਇਹ ਡੀਜ਼ਲ ਹੈ ਭਾਜੀ, ਡੀਜ਼ਲ।
ਡੀਜ਼ਲ ਆ ਗਈ। ਇੱਕ ਵਾਰੀ ਪੈਟਰੋਲ ਡੀਜ਼ਲ ਦੱਸ ਦਿਓ ਕਿਹੜੀ ਕਿਹੜੀ ਸੀਗੀ। ਈਓਨ,
ਉਹ ਏਓਨ ਏਓਨ ਦੋਨੋਂ ਪੈਟਰੋਲ ਆ ਜੀ, ਅਲਟੋ ਆਂਦੀ ਪੈਟਰੋਲ ਆ ਜੀ, ਆਈ ਟੈਨ ਗ੍ਰੈਂਡ ਨਿਓਸ ਪੈਟਰੋਲ ਆ ਜੀ, ਆਈ ਟਵੰਟੀ ਪੈਟਰੋਲ ਆ ਜੀ, ਸਿਰਫ ਆਹੀ ਡੀਜ਼ਲ ਆ ਜੀ, ਸਵਿਫਟ Z D I।
ਠੀਕ ਹੈ ਠੀਕ ਹੈ ਠੀਕ ਹੈ। ਇੱਕ ਆਹ ਡੀਜ਼ਲ ਆ ਗਈ। ਠੀਕ ਹੈ, ਆਹ ਤਾਂ ਦੱਸ ਹੀ ਦਿੱਤੀ ਆਪਾਂ।
ਇਹਦਾ ਵੀ ਡੀਜ਼ਲ ਆ ਜੀ।
ਤੇ ਆਹ ਠੀਕ ਹੈ, ਐਡਵੋਕੇਟ ਸਾਹਿਬ ਦੀ।
ਇਹ ਅਠਾਰਾਂ ਮਾਡਲ, ਅਠਾਰਾਂ ਮਾਡਲ, ਪਹਿਲੇ ਨਾਂ ਦੀ, ਫੁੱਲ ਇੰਸ਼ੋਰੈਂਸ, ਦੋਨੋਂ ਚਾਬੀਆਂ, ਐਕਸਟਰਾ ਲਾਈਟਰ ਲੱਗੇ ਕਾਰ ਨੂੰ।
ਹੂੰ ਹਾਂ,
ਇਹ ਤਾਂ ਘੋੜਾ ਹੀ ਆ, ਤੁਹਾਨੂੰ ਪਤਾ ਜੀ, ਜਿਹਨੂੰ ਜਿਹਨੂੰ ਇਹਦੀ ਪਛਾਣ ਆ ਨਾ, ਉਹਨੇ ਲੈ ਕੇ ਜਾਣੀ, ਨਹੀਂ ਤਾਂ ਲੋਕੀ ਰੇਟ ਨਹੀਂ ਲਾਉਂਦੇ, ਨਹੀਂ ਨਹੀਂ ਇਹ ਤਾਂ ਬੰਦ ਹੋ ਗਈ, ਕੁਛ ਹੋ ਗਿਆ।
ਇਕੋ ਸਪੋਰਟ।
ਜੇ ਭਾਜੀ ਬੰਦ ਹੋ ਗਈ ਹੁੰਦੀ ਨਾ, ਜੇ ਬੰਦ ਹੋ ਗਈ ਹੁੰਦੀ ਨਾ ਤੇ ਲੋਕੀ ਇਹਨੂੰ ਪਸੰਦ ਨਾ ਕਰਦੇ।
ਨਾ ਨਾ ਵੀਰੇ, ਫੋਰਡ ਹੈ। ਹਾਂ,
ਸਾਡੇ ਕੋਲ ਤਿੰਨ ਖੜੀਆਂ ਦੇ ਨਾਲ ਦੀਆਂ, ਚੌਦਾਂ, ਅਠਾਰਾਂ ਤੇ ਤੇਰਾਂ,
ਅੱਛਾ, ਲਓ ਵੀ ਮਿੱਤਰ ਪਿਆਰੇ, ਵੀਰੇ ਵਿਕਦੀਆਂ ਬਹੁਤ, ਹੱਸ ਕੇ ਲੈਂਦੇ ਸਾਰੇ।
ਸਾਰੀਆਂ ਵਿਕਦੀਆਂ ਭਾਜੀ, ਸਾਰੀਆਂ ਵਿਕਦੀਆਂ।
ਮਿੰਨੀ ਐਸਯੂਵੀ ਆ ਗਈ ਇੱਕ ਤਾਂ ਫਿਰ।
ਜੇ ਮਾੜੀ ਕਾਰ ਹੋਊਗੀ ਤਾਂ ਬੈਂਕ ਨੇ ਲੋਨ ਨਹੀਂ ਕਰਨਾ, ਇਹ ਵੀ ਤਾਂ ਗੱਲ ਨਾਲ ਆ ਜੀ।
ਬਿਲਕੁਲ ਇਹ ਗੱਲ ਨਾਲ ਆ।
ਹਾਂਜੀ, ਇਹ ਰੇਟ ਭਾਜੀ ਤੁਹਾਨੂੰ ਪਿਛਲੀ ਵੀਡੀਓ ਦੱਸਿਆ ਸੀਗਾ ਪੰਜ ਲੱਖ ਨੱਬੇ ਹਜ਼ਾਰ, ਸਾਡੀ ਹੁਣ ਪਾਰਟੀ ਨਾਲ ਗੱਲ ਹੋਈ ਆ, ਪਹਿਲਾਂ ਸਾਢੇ ਛੇ ਅਸੀਂ ਮੰਗਦੇ ਸੀਗੇ, ਪੰਜ ਨੱਬੇ ਕਿਹਾ ਸੀ ਅਸੀਂ, ਹੁਣ ਇਸ ਵੀਡੀਓ 'ਚ ਪੰਜ ਲੱਖ ਪਝੱਤਰ ਹਜ਼ਾਰ ਵਿਦ ਟ੍ਰਾਂਸਫਰ ਦੀ ਕਾਰ ਦੇਵਾਂਗੇ ਜੀ।
ਰੇਟ ਕਿੰਨਾ ਦੇਣਾ? ਹਾਂ ਹੂੰ ਵਿਦ ਟ੍ਰਾਂਸਫਰ, ਆਰਸੀ ਟ੍ਰਾਂਸਫਰ ਦਾ ਖਰਚਾ ਤੁਹਾਡਾ ਸੱਤ ਹਜ਼ਾਰ ਦਾ ਹੁੰਦਾ ਵਾ, ਮੰਨ ਕੇ ਚੱਲੋ, ਉਹ ਤੁਹਾਡਾ ਬਿਲਕੁਲ ਫ੍ਰੀ ਰਹਿਣਾ ਇਸ ਕਾਰ ਦੇ ਉੱਤੇ। ਤੇ ਰੇਟ ਵੀ ਇੱਕ ਟੁੱਟ ਗਿਆ ਇਸ ਕਾਰ ਦਾ। ਤੇ ਜਿਹੜੇ ਮੇਰੇ ਭਰਾ ਨੇ ਚੰਗੀ ਕੰਡੀਸ਼ਨ ਦੀ, ਕਹੂੰਗਾ ਮੈਂ ਚੰਗੀ ਕੰਡੀਸ਼ਨ ਦੀ ਤੇ ਜਾਇਜ਼ ਰੇਟ ਦੇ ਵਿੱਚ ਕਾਰ ਲੈਣੀ ਆ ਨਾ, ਉਹ ਜਿਹੜੇ ਮੈਂ ਨੰਬਰ ਨੀਚੇ ਪਾਏ ਹੋਏ ਆ, ਦਵਾ ਦਵ ਕਾਲ ਕਰ ਲਿਓ ਉਹਨਾਂ ਨੰਬਰਾਂ ਦੇ ਉੱਤੇ, ਕਿਉਂਕਿ ਸਾਲ ਦਾ ਐਂਡ ਆ, ਹੁਣ ਕਾਰਾਂ ਦੀ ਸੇਲ ਤੇਜ਼ੀ ਹੋਣੀ ਆ। ਠੀਕ ਹੈ ਜੀ, ਕਾਰਾਂ ਹੁਣ ਹਰੇਕ ਮੇਰੇ ਭਰਾ ਨੂੰ ਚਾਹੀਦੀਆਂ ਵਾ।
ਬਿਲਕੁਲ ਜੀ, ਬਿਲਕੁਲ।
ਤੇ ਆਹ
ਇਹ ਭਾਜੀ ਦੋ ਹਜ਼ਾਰ ਅਠਾਰਾਂ ਮਾਡਲ, ਅਕਤੂਬਰ ਦੀ, V D I ਡੀਜ਼ਲ, ਪੰਤਾਲੀ ਹਜ਼ਾਰ ਚੱਲੀ, ਪਹਿਲੇ ਨਾਮ ਦੀ।
ਹਾਂ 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 ਹੂੰ ਠੀਕ ਹੈ ਵੀਰੇ, ਪੰਤਾਲੀ ਹਜ਼ਾਰ। ਹੂੰ
ਇੰਸ਼ੋਰੈਂਸ ਇਹਦੀ ਹੁਣ ਨੌ ਜਨਵਰੀ ਤੱਕ ਫੁੱਲ ਪਈ ਹੈ ਜੀ, ਤੇ ਤਕਰੀਬਨ ਸਾਰੀ ਓਰੀਜਨਲ ਕਾਰ ਆ ਜੀ।
ਠੀਕ ਹੈ। ਕੋਈ ਕੰਮ ਖਰਚਾ?
ਭਾਜੀ ਨਵੀਂ ਕਾਰ ਦਾ ਕੀ ਖਰਚਾ ਹੋਣਾ, ਟਾਇਰ ਨਵੇਂ ਆ, ਨਵੀਂ ਕਾਰ ਹੀ ਨਹੀਂ ਮਿਲਦੀ ਇਹ।
ਵਾਕਈ ਸਹੀ ਗੱਲ ਆ, ਤੇ ਵਾਕਈ ਸਹੀ ਗੱਲ ਆ, ਘੱਟ ਚੱਲੀ ਹੋਈ ਕਾਰ।
ਇਹ ਦੋ ਦੋ ਲੱਖ ਡੇਢ ਡੇਢ ਲੱਖ ਚੱਲੀਆਂ ਮਿਲਦੀਆਂ, ਤਾਂ ਅਠਾਰਾਂ ਮਾਡਲ ਚੱਲੀ ਪੰਤਾਲੀ ਹਜ਼ਾਰ।
ਰੇਟ ਦੋ ਸਿਰਾ ਜਿਹਾ।
ਕਾਰ ਭਾਜੀ ਅਸੀਂ ਮੰਗਦੇ ਹਾਂ ਸਾਢੇ ਛੇ ਲੱਖ ਰੁਪਈਆ।
ਹੂੰ
ਛੋਟੀ ਗੱਲ ਆ, ਸਵਾ ਛੇ ਲੱਖ ਦੀ ਕਾਰ, ਇੱਕੋ ਹੀ ਰੇਟ, ਬਸ ਇੱਕੋ ਹੀ ਰੇਟ ਕਾਰ ਦਾ।
ਛੇ ਲੱਖ ਤੇ ਪੱਚੀ ਹਜ਼ਾਰ ਲੋਨ ਕਰਾਵਾਂਗੇ,
ਲੋਨ ਕਰਾ ਦਾਂਗੇ ਪੰਜ ਸਾਢੇ ਪੰਜ ਦਾ।
ਸਾਢੇ ਪੰਜ ਲੱਖ ਤੱਕ ਦਾ ਲੋਨ ਤੁਹਾਡੇ depend on CIBIL score. CIBIL score ਆਪਣਾ ਚੰਗਾ ਲੈ ਕੇ ਆਇਓ ਮੇਰਾ ਭਰਾ। ਆ ਵੀ ਦਿਖਾਓ ਸਵਿਫਟ ਇੱਕ ਹੋਰ।
ਦੋ ਹਜ਼ਾਰ ਚੌਦਾਂ ਮਾਡਲ, ਸੈਕਿੰਡ ਓਨਰ ਕਾਰ ਹੈ ਜੀ, ਜੈਨੂਅਨ ਨੱਬੇ ਇਕਾਨਵੇਂ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੈ ਜੀ।
ਹਾਂ ਠੀਕ ਹੈ। ਹੂੰ
ਅਲੋਏ ਟਾਇਰ ਐਕਸਟਰਾ ਲੱਗੇ ਹੋਏ ਕਾਰ ਨੂੰ, ਸਰਵਿਸ ਰਿਕਾਰਡ ਨਾਲ ਚੱਲੀ ਹੈ ਜਿੰਨੀ ਚੱਲੀ ਹੈ ਜੀ।
ਹਾਂ ਠੀਕ ਹੈ।
ਸੀਟ ਕਵਰ ਐਕਸਟਰਾ ਪਏ ਹੋਏ ਨੇ, ਵਾਈਟ ਕਲਰ ਦੀ ਕਾਰ ਹੈ।
ਹਾਂ ਹੂੰ
ਆਸਕਿੰਗ ਪ੍ਰਾਈਸ ਹੈਗਾ ਸਵਾ ਚਾਰ ਜੀ, ਮੌਕੇ ਦਾ ਦੇ ਦਾਂਗੇ ਕਾਰ।
ਹੂੰ
ਆਈਡੀਆ ਤੁਹਾਨੂੰ ਚਾਰ ਲੱਖ ਪੰਜ ਹਜ਼ਾਰ ਦਸ ਹਜ਼ਾਰ ਰੁਪਏ ਦੀ, ਇੱਕ ਕਸਟਮਰ ਦੀ ਕਾਰ ਹੈ।
ਲਓ ਵੀ ਕਸਟਮਰ ਦੀ ਕਾਰ ਆ, ਚਾਰ ਲੱਖ ਪੰਜ ਹਜ਼ਾਰ ਦਸ ਹਜ਼ਾਰ, ਜਿੱਥੇ ਵੀ ਡੀਲ ਬਣਦੀ ਹੋਈ ਕਸਟਮਰ ਦੀ ਕਾਰ ਦੇ ਵਿੱਚ ਇਹੀ ਹੁੰਦਾ ਵਾ ਵੀ ਬਹਿ ਕੇ ਗੱਲਬਾਤ ਹੁੰਦੀ ਹੈ ਜਿੰਨੀ ਡੀਲ ਹੁੰਦੀ ਆ, ਇਸ ਚੀਜ਼ ਦਾ ਧਿਆਨ ਰੱਖਿਓ ਮੇਰਾ ਭਰਾ।
ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਉਹਦੇ ਬਾਅਦ ਆਹ ਦਿਖਾ ਦਿਓ।
ਇਹ ਆ ਗਈ ਜੀ ਦੋ ਹਜ਼ਾਰ ਚੌਦਾਂ ਮਾਡਲ ਜੈਗੁਆਰ।
ਹੂੰ ਹੂੰ ਦੁਕਾਨ ਆ,
ਜਿਹੜੇ ਮੇਰੇ ਭਰਾ ਨੇ ਦੁਕਾਨ ਖੋਲਣੀ ਹੈ, ਇਹ ਚਲਦੀ ਫਿਰਦੀ ਦੁਕਾਨ ਆ, ਡੋਲੀਆਂ ਲੈ ਲੈ ਕੇ ਜਾਓ, ਬਾਹਰ ਜਾ ਕੇ ਡਰਾਈਵਰੀ ਕਰਨੀ ਇੱਥੇ ਹੀ ਕਰ ਲਓ।
ਹਾਂ ਹੁਣ ਵੈਸੇ ਸਰਦੀਆਂ ਵਿਆਹਾਂ ਦਾ ਸੀਜ਼ਨ।
ਸਰਦੀਆਂ ਵਾ ਭਾਜੀ, ਵਿਆਹ ਵਿਆਹਾਂ ਦਾ ਸੀਜ਼ਨ।
ਹਾਂ ਠੀਕ ਹੈ।
ਨੋਇਡਾ ਦਾ ਨੰਬਰ ਹੈ, ਐਨਓਸੀ ਕਹੋਗੇ ਐਨਓਸੀ ਇਸ਼ੂ ਕਰਾ ਦਾਂਗੇ, ਨੰਬਰ ਕਹੋਗੇ ਨੰਬਰ ਲਗਵਾ ਦਾਂਗੇ, ਨੰਬਰ ਤੇ ਪੈਸੇ ਐਕਸਟਰਾ ਲੱਗਣਗੇ ਇਹਦੇ।
ਹੂੰ ਹੂੰ ਠੀਕ ਹੈ।
ਅਸੀਂ ਉਦਾਂ ਕਾਰ ਦੇ ਦਾਂਗੇ ਸਾਢੇ ਸੋਲਾਂ ਲੱਖ ਰੁਪਏ ਦੀ, ਤੇ ਨੰਬਰ ਲਾ ਕੇ ਲੈਣੀ ਥੋੜੀ ਮਹਿੰਗੀ ਮਿਲੂਗੀ, ਤੇ ਨੰਬਰ ਤੋਂ ਬਿਨਾਂ ਲੈਣੀ ਅਸੀਂ ਹੋਰ ਵੀ ਲੈਸ ਕਰ ਦਾਂਗੇ।
ਹੂੰ ਹੂੰ
ਇਹ ਤੁਹਾਨੂੰ ਸਾਢੇ ਪੰਦਰਾਂ ਲੱਖ ਦੀ ਕਾਰ ਦੇਵਾਂਗੇ ਜੀ,
ਲਓ ਵੀ ਪੰਦਰਾਂ ਲੱਖ ਤੇ ਪੰਜਾਹ ਹਜ਼ਾਰ ਦੇ ਵਿੱਚ ਤੁਸੀਂ
ਤੇ ਚੱਲੀ ਸੰਤਾਲੀ ਹਜ਼ਾਰ ਦੀ ਗਰੰਟੀ ਦੇਵਾਂਗੇ ਜੀ ਲਿਖ ਕੇ, ਸੰਤਾਲੀ ਹਜ਼ਾਰ ਚੱਲੀ ਦੀ ਗਰੰਟੀ।
ਲਿਖ ਕੇ ਸੰਤਾਲੀ ਹਜ਼ਾਰ।
ਐਕਸ ਐਫ ਮਾਡਲ ਹੈ ਜੀ, ਫਸਟ ਓਨਰ ਆ, ਪੰਤਾਲੀ ਹਜ਼ਾਰ ਚੱਲੀ।
ਹਾਂ ਲਓ ਵੀ ਪੰਤਾਲੀ ਹਜ਼ਾਰ ਕੁੱਲ ਚੱਲੀ ਹੋਈ ਆ। ਹੁਣ ਗੱਲਬਾਤ ਐਵੇਂ ਆ ਵੀ ਵੀਰੇ ਆਪਾਂ ਜੇ ਡੋਲੀਆਂ ਤੇ ਲਾਣੇ ਆ, ਮਿਨੀਮਮ ਮੈਂ ਕਹਿੰਦਾ ਦਿਨ ਦਾ ਬੰਦਾ ਵਾਧੂ ਕਮਾ ਲੈਂਦਾ ਵਾ।
ਹਾਂਜੀ ਭਾਜੀ ਇੱਕੀ ਹਜ਼ਾਰ ਤਾਂ ਅਸੀਂ ਸਾਡੀ ਲੋਕਲ ਲੋਕਲ ਡੋਲੀ ਦਾ ਮਿਲਦਾ ਵਾ, ਤੇ ਵਧਾਈ ਇਕਵੰਜਾ ਸੌ ਵੈਸੇ ਹੀ ਡਰਾਈਵਰ ਲੈ ਲੈਂਦੇ ਆ, ਤੁਹਾਨੂੰ ਪਤਾ ਹੈ।
ਇੱਕੀ ਹਜ਼ਾਰ ਲੋਕਲ ਹੈ। ਸਹੀ ਗੱਲ ਆ। ਜਿਹੜੇ ਮੇਰੇ ਭਰਾ ਨੇ ਕਾਰੋਬਾਰ ਸ਼ੁਰੂ ਕਰਨਾ ਨਾ, ਇੱਕ ਵਾਰੀ ਪਹੁੰਚੋ ਜਰੂਰ ਮੇਰਾ ਭਰਾ, ਡੀਲ ਤੁਹਾਡੀ ਬਣਾ ਦਾਂਗੇ।
ਠੀਕ ਹੈ ਜੀ।
ਇਹ ਨਾ ਸੋਚੋ ਵੀ ਤੁਹਾਨੂੰ ਜਿੰਨਾ ਰੇਟ ਕਹਿ ਤਾ ਤਾਂ ਵੀਰੇ ਤੁਹਾਡੇ ਲਾਗੇ ਦੇ ਨੇੜੇ ਵੀ ਨਹੀਂ ਲੱਗਣਾ। ਇੱਕ ਵਾਰੀ ਪਹੁੰਚਿਆ ਕਰੋ। ਮੈਂ ਇਹੀ ਚੀਜ਼ ਹਰ ਵੀਡੀਓ ਦੇ ਵਿੱਚ ਕਹਿਣਾ ਹੁੰਦਾ
ਐਕਚੁਅਲੀ ਨਾ ਪਤਾ ਕੀ ਗੱਲ ਆ, ਲੋਕੀ ਨਾ ਕੰਪੈਰੀਜ਼ਨ ਕਰਨ ਲੱਗ ਜਾਂਦੇ ਆ ਵੀ ਉੱਥੇ ਇੰਨੇ ਦੀ ਆ ਤੇ ਉੱਥੇ ਇੰਨੇ ਦੀ।
ਵੀ ਉੱਥੋਂ ਇੰਨੇ ਦੀ ਆ।
ਉੱਥੇ ਜਾ ਕੇ ਪਹਿਲਾਂ ਕਾਰ ਦੇਖੋ ਤੇ ਫਿਰ ਸਾਡੀ ਕਾਰ ਦੇਖੋ, ਫਿਰ ਉਸ ਤੋਂ ਬਾਅਦ ਡਿਸੀਜਨ ਲਓ।
ਹਾਂ ਵਾਕਈ ਸਹੀ ਗੱਲ।
ਔਰ ਦੋ ਦੋ ਲੱਖ ਚੱਲੀਆਂ ਕਾਰਾਂ, ਡੇਢ ਡੇਢ ਲੱਖ ਚੱਲੀਆਂ ਨਾਲ ਇਹਨੂੰ ਨਾ ਕੰਪੈਰੀਜ਼ਨ ਕਰੋ,
ਬਾਹਰੋਂ ਵੀਰੇ ਕੋਈ ਬੰਦਾ ਜੱਜ ਕਰ ਹੀ ਨਹੀਂ ਸਕਦਾ।
ਜੱਜ ਨਹੀਂ ਕਰ ਸਕਦਾ। ਬਸ ਸਭ ਤੋਂ ਵੱਡੀ ਗੱਲ ਹੈ ਐਕਚੁਅਲੀ ਨਾ ਇਹ ਰੰਗ ਸੀਗਾ ਇੱਕ ਮੂੰਗਿਆ ਸ਼ੇਡ ਆਇਆ, ਉਹਦੇ ਨਾਲ ਕੰਪੈਰੀਜ਼ਨ ਕਰਨ ਆ ਜਾਂਦੇ, ਵਾਈਟ ਤੇ ਉਹ 'ਚ ਜ਼ਮੀਨ ਅਸਮਾਨ ਦਾ ਫਰਕ ਆ ਰੇਟ ਦੇ ਵਿੱਚ।
ਹਾਂ ਫਰਕ ਹੈ, ਉਹ ਕਲਰਾਂ ਨਾਲ ਹੀ ਬਹੁਤ ਰੇਟ ਦਾ ਫਰਕ ਪੈ ਜਾਂਦਾ ਆ।
ਹਾਂਜੀ ਇਹ ਹੈ ਜੀ Audi A six, ਫਸਟ ਓਨਰ ਦੀ ਕਾਰ ਹੈ ਜੀ ਇਹ ਵੀ।
ਹੂੰ ਠੀਕ ਹੈ।
ਇਹ ਵੀ ਸਾਡਾ ਦਿੱਲੀ ਦਾ ਨੰਬਰ ਹੈ ਜੀ।
ਹਾਂ।
ਤੇ ਇਹ ਇੱਕ ਲੱਖ ਜੈਨੂਨ ਚੱਲੀ ਹੈ ਜੀ, ਇੱਕ ਲੱਖ ਕਿਲੋਮੀਟਰ।
ਠੀਕ ਹੈ।
ਸਨਰੂਫ ਵਾਲਾ A six model ਆ, ਏਅਰ ਸਸਪੈਂਸ਼ਨ ਹੁੰਦੀ ਹੈ ਇਹਦੇ ਵਿੱਚ।
ਹਾਂ। ਠੀਕ ਹੈ।
ਇਹ ਕਾਰ ਦੀ ਸਾਡੀ ਆਸਕਿੰਗ ਪ੍ਰਾਈਸ ਹੈਗਾ ਜੀ ਸਾਢੇ ਦਸ ਲੱਖ ਰੁਪਏ ਦੀ।
ਹੂੰ।
ਵਿਦਆਊਟ ਨੰਬਰ ਤੋਂ ਇਦਾਂ ਹੀ ਕਾਰ ਦੇ ਦਾਂਗੇ ਆਪਾਂ ਸਾਢੇ ਨੌ ਲੱਖ ਰੁਪਏ ਦੀ।
ਸਾਢੇ ਨੌ ਲੱਖ ਦੀ।
ਜੇ ਨੰਬਰ ਲਵਾ ਕੇ ਲੈਣਾ ਫਿਰ ਸਾਢੇ ਦਸ ਲੱਖ ਰੁਪਏ ਦੀ।
ਠੀਕ ਹੈ, ਜੇ ਨੰਬਰ ਲਵਾਉਣਾ ਵਾ।
ਹਾਂਜੀ, ਵਿਦ ਨੰਬਰ ਸਾਢੇ ਦਸ ਦੀ।
ਬਾਕੀ ਥੋੜਾ ਬਹੁਤ ਕਰ ਲਿਓ ਮੌਕੇ ਤੇ।
ਉਹ ਕੋਈ ਨਹੀਂ ਭਾਜੀ, ਕਰ ਲਾਂਗੇ ਤੁਹਾਡੇ ਗਏ ਤੇ। ਹੋਰ ਦੱਸੋ।
ਚਲੋ, ਮੌਕੇ ਤੇ ਇੱਕ ਵਾਰੀ ਆਇਓ, ਨਾਲ ਆਪਣੇ ਚੈਨਲ ਦਾ ਰਿਗਾਰਡ ਦਿਓ ਵੀ ਆਪਾਂ ਇਸ ਚੈਨਲ ਤੋਂ, ਆਪਣੇ ਛੋਟੇ ਭਰਾ ਦੇ ਕੁਨਾਲ ਦੇ ਚੈਨਲ ਤੋਂ ਵੀਡੀਓ ਦੇਖ ਕੇ ਆਏ ਆ, ਸਾਡਾ ਮਾਣ ਸਤਿਕਾਰ ਕਰੋ।
ਹਾਂਜੀ
ਉਹ ਤੁਹਾਡਾ ਕਰਾਵਾਂਗੇ, ਚਿੰਤਾ ਕਰਨ ਦੀ ਕੋਈ ਗੱਲ ਨਹੀਂ ਹੈ ਮੇਰਾ ਭਰਾ। ਜਿੰਨੀਆਂ ਵੀ ਕਾਰਾਂ ਦੇ ਰੇਟ ਦੱਸ ਰਹੇ ਆ ਨਾ, ਇੱਕ ਵਾਰੀ ਮੌਕੇ ਤੇ ਪਹੁੰਚਿਓ, ਕਰਾ ਦਾਂਗੇ ਯਾਰ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਆ, ਠੀਕ ਆ।
ਹਾਂਜੀ
ਜ਼ਿੰਮੇਵਾਰੀ ਨਾਮ ਦੀ ਇੱਕ ਚੀਜ਼ ਹੁੰਦੀ ਆ, ਇਸ ਕਾਰ ਬਾਜ਼ਾਰ ਤੋਂ ਜ਼ਿੰਮੇਵਾਰੀਆਂ ਵਾਲੀਆਂ ਗੱਡੀਆਂ ਮਿਲਦੀਆਂ ਵਾ। ਕੋਈ ਵੀ ਇਹੋ ਜਿਹੀ ਕਾਰ ਨਹੀਂ ਮਿਲੂਗੀ ਜਿਹੜੀ ਤੁਸੀਂ ਇੱਕ ਵਾਰੀ ਪਰਚੇਜ਼ ਕਰਕੇ ਲੈ ਕੇ ਤੇ ਹਾਈਵੇ ਤੇ ਸਾਈਡ ਤੇ ਲਾਈ ਹੋਈ ਹੈ, ਠੀਕ ਹੈ। ਉਹੋ ਜਿਹੀਆਂ ਕਾਰਾਂ ਨਹੀਂ ਆ, ਠੀਕ ਹੈ ਵੀਰੇ।
ਉਹ ਫਿਰ ਜਿਹੜਾ ਰੇਟ ਘੱਟ ਲਾਂਦਾ ਨਾ, ਉਹਨੂੰ ਫਿਰ ਚੀਜ਼ ਇਦਾਂ ਦੀ ਮਿਲਦੀ ਹੈ ਜੀ।
ਆਹਾ।
ਇਹ ਚੌਦਾਂ ਮਾਡਲ ਆ ਜੀ, ਮੈਨੂਅਲ ਫੋਰ ਬਾਈ ਟੂ ਆ, ਦੋ ਹਜ਼ਾਰ ਚੌਦਾਂ, ਸੈਕਿੰਡ ਓਨਰ ਦੀ ਕਾਰ ਹੈ ਜੀ।
ਹਾਂ ਹਾਂ ਠੀਕ ਹੈ।
ਇਹ ਸਾਡਾ ਆਸਕਿੰਗ ਪ੍ਰਾਈਸ ਹੈਗਾ ਵਾ ਬਾਰਾਂ ਲੱਖ ਪਝੱਤਰ ਹਜ਼ਾਰ ਰੁਪਈਆ ਜੀ।
ਠੀਕ ਹੈ।
ਸਾਢੇ ਬਾਰਾਂ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ ਆਪਾਂ।
ਬਾਰਾਂ ਲੱਖ ਤੇ ਪੰਜਾਹ ਹਜ਼ਾਰ ਦੇ ਵਿੱਚ ਇਹ ਕਾਰ ਤੁਹਾਨੂੰ ਫੋਰਚੂਨਰ ਦੀ ਬਣ ਜੂ। ਇਹ ਚਾਰ ਬਾਈ ਇਹ ਚਾਰ ਬਾਈ ਚਾਰ ਬਾਈ ਦੋ ਮੈਨੂਅਲ ਆ ਤੇ ਠੀਕ ਹੈ ਜੀ, ਤੇ ਨੰਬਰ ਪੰਜਾਬ ਦਾ ਹੀ ਹੈ ਨਾ?
ਦਸ ਲੱਖ ਦਾ ਲੋਨ ਕਰਾ ਦਾਂਗੇ ਜੀ, ਫੋਰ ਬਾਈ ਟੂ ਮੈਨੂਅਲ। ਹਾਂਜੀ, ਪੰਜਾਬ ਦਾ ਨੰਬਰ ਹੈ ਜੀ।
ਪੰਜਾਬ ਦਾ ਪੀ ਬੀ ਦਸ ਲੁਧਿਆਣੇ ਦਾ ਪੱਕਾ ਨੰਬਰ। ਤੇ ਉਹਦੇ ਬਾਅਦ ਵੀਰੇ ਆਹ।
ਹਾਂਜੀ, ਇਹ ਦੋ ਹਜ਼ਾਰ ਤੇਰਾਂ ਬਟਾ ਚੌਦਾਂ।
ਹੂੰ।
ਇਹ ਸਾਨੂੰ ਬੜੇ ਫੋਨ ਆਉਂਦੇ ਆ ਇਹਦੇ ਕਾਰ ਦੇ, ਤੇ ਪਰ ਕੋਈ ਦੇਖਣ ਨਹੀਂ ਆਉਂਦਾ ਜਲਦੀ।
ਹਾਂ ਹਾਂ
ਤੇ ਇਹ ਕਾਰ ਹੈਗੀ ਹੈ ਜੀ ਇੱਕ ਸੌ ਦਸ ਇੰਜਨ ਵਾਲੀ ਹੈ। ਮੈਂ ਖੋਲਦਾ ਇੱਕ ਮਿੰਟ ਜੀ।
ਇੱਕ ਸੌ ਦਸ B H P।
ਹਾਂਜੀ, ਇੱਕ ਸੌ ਦਸ B H P ਦੀ ਕਾਰ ਹੈ ਜੀ।
ਠੀਕ ਹੈ।
ਟਾਇਰ ਬਿਲਕੁਲ ਨਵੇਂ, ਸੈਕਿੰਡ ਓਨਰ ਦੀ ਕਾਰ ਹੈ, ਵਾਈਟ ਕਲਰ ਹੈ, ਕੰਡੀਸ਼ਨ ਤੁਹਾਡੇ ਸਾਹਮਣੇ ਹੈ।
ਹੂੰ। ਠੀਕ ਹੈ। ਹੂੰ।
ਤੇ ਕਾਰ ਦਾ ਸਾਡਾ ਆਸਕਿੰਗ ਪ੍ਰਾਈਸ ਹੈਗਾ ਤਿੰਨ ਪਝੱਤਰ, ਕਾਰ ਦਵਾਂਗੇ ਸਾਢੇ ਤਿੰਨ ਲੱਖ ਰੁਪਏ ਦੇ ਵਿੱਚ, ਤੇ ਲੋਨ ਵੀ ਕਰਾ ਦਾਂਗੇ ਢਾਈ ਤੋਂ ਪੌਣੇ ਤਿੰਨ ਲੱਖ ਰੁਪਏ ਦਾ ਜੀ।
ਹੂੰ। ਸਾਢੇ ਤਿੰਨ ਲੱਖ, ਢਾਈ ਤੋਂ ਪੌਣੇ ਤਿੰਨ ਲੱਖ ਦਾ ਲੋਨ। ਥੋੜਾ ਇੰਸਟੈਂਟ ਕਰ ਦਿਓ ਡਿਸਕਾਊਂਟ।
ਕਰ ਦਾਂਗੇ ਜਦੋਂ ਮੌਕੇ ਤੇ ਆਣਗੇ ਕਸਟਮਰ, ਤੁਹਾਡਾ ਨਾਮ ਲੈਣਗੇ, ਡਿਸਕਾਊਂਟ ਕਰ ਦੇਣਾ ਆਪਾਂ।
ਆਰਸੀ ਦੇ ਦਿਓ ਯਾਰ ਇਹਦੇ ਨਾਲ, ਆਰਸੀ ਦੇ ਦਿਓ, ਆਰਸੀ ਦੇ ਦਿਓ।
ਹਾਂਜੀ, ਆਰਸੀ ਦੇ ਦਾਂਗੇ ਨਾਲ।
ਚਲੋ, ਆਰਸੀ ਟ੍ਰਾਂਸਫਰ ਇਸ ਗੱਡੀ ਦੇ ਨਾਲ ਫ੍ਰੀ ਕਰਾਤੀ, ਤੁਹਾਡਾ ਸੱਤ ਹਜ਼ਾਰ ਦਾ ਫਾਇਦਾ ਕਰਾਤਾ ਇਸ ਗੱਡੀ ਦੇ ਨਾਲ ਐਟ the time.
ਹੋਰ ਦੱਸੋ ਜੀ।
ਬਾਕੀ ਪਹੁੰਚਿਓ। ਆਹਾ।
ਇਹ ਦਿੰਨੇ ਆ ਤੁਹਾਨੂੰ ਜੀ ਉੱਨੀ ਮਾਡਲ ਕਾਰ, ਬਰੀਜ਼ਾ ਉੱਨੀ ਮਾਡਲ, Z D I variant ਹੈ ਜੀ।
ਬਰੀਜ਼ਾ। ਹਾਂ। ਠੀਕ ਹੈ।
ਫਸਟ ਓਨਰ ਦੀ ਕਾਰ ਹੈ ਜੀ, ਗ੍ਰੇ ਰੰਗ ਤੁਹਾਡੇ ਸਾਹਮਣੇ ਹੈ, ਟਾਇਰ ਟੱਪਾ ਬਿਲਕੁਲ ਨਵਾਂ ਵਾ ਜੀ।
ਹਾਂ।
ਕਾਰ ਦੇ ਦਾਂਗੇ ਅੱਠ ਲੱਖ ਚਾਲੀ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ।
ਲਓ ਵੀ ਮਿੱਤਰ ਪਿਆਰਿਓ, ਅੱਠ ਲੱਖ ਤੇ ਚਾਲੀ ਹਜ਼ਾਰ ਦੇ ਵਿੱਚ ਇਹ ਬਰੀਜ਼ਾ ਵੀ ਤੁਹਾਨੂੰ ਬਣ ਜਾਣੀ।
ਸਾਰੀ ਇੰਟੀਰੀਅਰ ਦੀ ਨਵੀਂ ਕਾਰ ਦੇਖੋ ਅੰਦਰੋਂ ਤੁਸੀਂ, ਇੱਕ ਮਿੰਟ ਮੈਂ ਖੋਲ ਰਿਹਾ ਕਾਰ, ਬਿਲਕੁਲ ਨਵੀਂ ਗੱਡੀ ਹੈ ਜੀ।
ਹਾਂ, ਵਾਕਈ ਸਹੀ ਗੱਲ ਆ। ਬਾਕੀ ਇਹ ਪੈਟਰੋਲ ਹੈ, ਡੀਜ਼ਲ ਹੈ? ਡੀਜ਼ਲ, ਡੀਜ਼ਲ, ਹਾਂ ਸੌਰੀ, Z D I ਸੀ, ਮੈਂ ਸੁਣਿਆ ਨਹੀਂ ਸੀ।
ਡੀਜ਼ਲ ਭਾਜੀ, Z D I ਦਾ ਮਤਲਬ ਡੀਜ਼ਲ, ਜਿਹੜੀ D I ਹੋ ਗਈ ਉਹ ਡੀਜ਼ਲ ਹੋ ਗਈ ਜੀ।
ਹਾਂ, ਵਾਕਈ ਸਹੀ ਗੱਲ ਆ, Z D I diesel ਦੀ ਕਾਰ ਆ। ਤੇ ਵੀਰੇ ਐਵਰੇਜ ਕਿੰਨੀ ਕੁ ਦੇ ਦਿੰਦੀ ਹੈ ਇਹ?
ਐਵਰੇਜ ਹੀ ਐਵਰੇਜ ਆਈ, ਤੇਲ ਪਾਉਣ ਦੀ ਲੋੜ ਹੀ ਨਹੀਂ ਤੁਹਾਨੂੰ ਇਹ ਚ।
ਫੁੱਲ ਐਵਰੇਜ ਹੈ।
ਠੀਕ ਹੈ ਜੀ। ਤੇ ਹਾਸਾ ਮਜ਼ਾਕ ਇੱਕ ਸਾਈਡ ਤੇ ਆ, ਤੇ ਹਾਸਾ ਮਜ਼ਾਕ ਵੀ ਚੱਲਦਾ ਰਹਿਣਾ ਚਾਹੀਦਾ।
ਹਾਂ
ਪਿਛਲੀ ਵਾਰੀ ਆਪਾਂ ਵੀਰੇ ਉਹ ਕਿਹਾ ਸੀ ਨਾ ਦੋ ਲੀਟਰ, ਦੋ ਲੀਟਰ ਚ ਵੀਹ ਦੀ।
ਹਾਂ, ਦੋ ਲੀਟਰ ਚ ਐਵਰੇਜ ਵੀਹ ਦੀ।
ਤੇ ਹਾਸਾ ਮਜ਼ਾਕ ਵੀ ਇੱਕ ਵੀਡੀਓ ਦਾ ਪਾਰਟ ਹੀ ਆ ਯਾਰ, ਤੇ ਜਿਉਂਦੇ ਵਸਦੇ ਰਹੋ ਸਾਰੇ। ਤੇ ਵੀਰੇ ਆਹ ਹੁਣ ਇਹਦਾ ਰੇਟ ਆਪਾਂ ਦੱਸਤਾ ਵਾ।
ਰੇਟ ਦੱਸਤਾ ਜੀ, ਕਾਰ ਕੰਡੀਸ਼ਨ ਦੀ ਨਵੀਂ ਹੈ, ਪਚੱਤਰ ਹਜ਼ਾਰ ਜੈਨੂਨ ਚੱਲੀ, ਫਸਟ ਓਨਰ ਕਾਰ ਹੈ।
ਹੂੰ ਉਹਦੇ ਬਾਅਦ ਵੀਰੇ ਆ ਗਈ ਆਪਣੇ ਤੋਂ ਸਿਆਜ਼।
ਚਲੋ, ਸਿਆਜ਼ ਆ ਗਈ ਜੀ ਦੋ ਹਜ਼ਾਰ ਸਤਾਰਾਂ ਮਾਡਲ ਗੱਡੀ, ਪਹਿਲੇ ਨਾਮ ਦੀ, ਇੰਸ਼ੋਰੈਂਸ ਫੁੱਲ।
ਹਾਂ ਹਾਂ ਠੀਕ ਹੈ।
ਇਹ ਸਾਡੇ ਕੋਲ ਹੁਣੇ ਆਈ ਹੈ, ਬੰਪਰ ਟੱਚਿੰਗ ਹੋਣ ਵਾਲੇ ਸਿਰਫ ਇਹਦੇ, ਅਸੀਂ ਕਰਾ ਕੇ ਰੈਡੀ ਕਰਕੇ ਦਵਾਂਗੇ।
ਠੀਕ ਹੈ।
ਵੇਰੀਐਂਟ ਹੈਗਾ ਜੀ ਇਹ ਏਅਰ ਬੈਗ ਵਾਲਾ ਡੈਲਟਾ ਮਾਡਲ, ਪਹਿਲੇ ਨਾਮ ਦੀ, ਇੰਸ਼ੋਰੈਂਸ ਫੁੱਲ, ਨੱਬੇ ਹਜ਼ਾਰ ਕਿਲੋਮੀਟਰ ਜੈਨੂਨ ਚੱਲੀ, ਨਵੰਬਰ ਦੀ ਗੱਡੀ ਹੈ ਜੀ।
ਹਾਂ ਹਾਂ ਠੀਕ ਹੈ ਵੀਰੇ।
ਕਾਰ ਤੇ ਪੰਜ ਲੱਖ ਦਾ ਲੋਨ ਕਰਾ ਦਾਂਗੇ, ਕਾਰ ਦੇ ਦਾਂਗੇ ਰੈਡੀ ਕਰਕੇ ਸਾਢੇ ਪੰਜ ਲੱਖ ਰੁਪਏ ਦੀ।
ਹੂੰ ਪੰਜ ਲੱਖ ਤੇ ਪੰਜਾਹ ਹਜ਼ਾਰ,
ਸਾਢੇ ਪੰਜ ਲੱਖ ਦੀ ਕਾਰ, ਪੰਜ ਲੱਖ ਦਾ ਲੋਨ, ਪੰਜਾਹ ਹਜ਼ਾਰ ਲਿਆਓ ਤੇ ਕਾਰ ਲੈ ਜਾਓ,
ਪੰਜਾਹ ਹਜ਼ਾਰ ਡਾਊਨ ਪੇਮੈਂਟ ਲੈ ਕੇ ਆਣੀ ਆ ਤੇ ਸਿਆਜ਼ ਲੈ ਕੇ ਜਾਣੀ।
ਤੇ ਕਾਰ ਲੈ ਕੇ ਜਾਣੀ ਹੈ।
ਆਹਾ
ਇਹ ਹੈਗੀ ਹੈ ਕਰੂਜ਼, ਅਠੱਤੀ ਹਜ਼ਾਰ ਕਿਲੋਮੀਟਰ ਚੱਲੀ, ਫਸਟ ਓਨਰ ਕਾਰ ਆ। ਇਹ ਸਾਡੇ ਕੋਲ ਇਹਦੀ ਸਾਈ ਆ ਗਈ ਹੋਈ ਹੈ, ਦਿਖਾ ਰਹੇ ਹਾਂ ਅਸੀਂ ਵੀਡੀਓ ਦੇ ਵਿੱਚ, ਪਰ ਅਸੀਂ ਇਹ ਸੇਲ ਕਰ ਚੁੱਕੇ ਹਾਂ।
ਹਾਂ ਹੂੰ ਸੋਲਡ ਆਊਟ ਕਰਤੀ ਹੈ।
ਹਾਂਜੀ ਹਾਂਜੀ, ਇਹ ਅਠੱਤੀ ਹਜ਼ਾਰ ਚੱਲੀ ਹੈ, ਲੋਨ ਵਾਸਤੇ ਫਾਈਲ ਦਿੱਤੀ ਹੋਈ ਹੈ ਬੰਦੇ ਦੀ।
ਠੀਕ ਹੈ। ਹਾਂ
ਨਹੀਂ ਲੋਨ ਹੋਊਗਾ ਤਾਂ ਕਾਰ ਮਿਲ ਜੂਗੀ, ਜੇ ਲੋਨ ਹੋ ਗਿਆ ਤਾਂ ਕਾਰ ਵਿਕ ਗਈ ਸਮਝ ਲਓ।
ਠੀਕ ਹੈ ਜੀ।
ਠੀਕ ਹੈ ਜੀ। ਇਹ ਸਰ ਰੇਟ ਹੈਗਾ ਸਾਡਾ ਪੰਜ ਲੱਖ ਰੁਪਈਆ ਜੀ।
ਪੰਜ ਲੱਖ ਰੁਪਏ। ਆਹਾ
ਹਾਂਜੀ, ਇਹ ਹੈ ਜੀ ਦੋ ਹਜ਼ਾਰ ਵੀਹ ਮਾਡਲ ਸਿਆਜ਼, ਪੈਟਰੋਲ, ਡੈਲਟਾ, extra alloy tyre, first owner, number fancy, ਸਾਰੀ ਓਰੀਜਨਲ।
ਸਿਆਜ਼। ਹੂੰ ਹੂੰ ਹਾਂ
ਇਹ ਚੱਲੀ ਪਚਵੰਜਾ ਹਜ਼ਾਰ ਕਿਲੋਮੀਟਰ।
ਪਚਵੰਜਾ।
ਹਾਂਜੀ ਹਾਂਜੀ, ਪਚਵੰਜਾ ਪੈਟਰੋਲ ਵੇਰੀਐਂਟ ਹੈ ਜੀ।
ਠੀਕ ਹੈ।
ਇਹ ਕਾਰ ਆਸਕਿੰਗ ਪ੍ਰਾਈਸ ਹੈਗਾ ਜੀ ਸਾਢੇ ਸੱਤ ਲੱਖ ਰੁਪਈਆ ਜੀ, ਕਾਰ ਦੇ ਦਾਂਗੇ ਸੱਤ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦੀ।
ਹੂੰ ਸੱਤ ਲੱਖ ਤੇ ਪੰਦਰਾਂ ਹਜ਼ਾਰ ਲੋਨ ਇੱਥੇ
ਲੋਨ ਕਰਾ ਦਾਂਗੇ ਸਾਢੇ ਛੇ ਲੱਖ ਰੁਪਏ ਦਾ।
ਸਾਢੇ ਛੇ ਲੱਖ। ਇੱਕ ਵਾਰੀ ਡਾਕੂਮੈਂਟ ਦੱਸ ਦਿਓ ਕਿਹੜੇ ਕਿਹੜੇ ਲਿਆਣੇ,
ਆਧਾਰ ਕਾਰਡ, ਪੈਨ ਕਾਰਡ, ਦੋ ਸਾਲ ਦੀਆਂ ਰਿਟਰਨਾਂ ਤੇ ਛੇ ਮਹੀਨੇ ਦੀ ਸਟੇਟਮੈਂਟ। ਜੇ ਰਿਟਰਨਾਂ ਨਹੀਂ ਹੈਗੀਆਂ ਤਾਂ ਵੀ ਕੰਮ ਚਲਾ ਲਾਂਗੇ ਜੀ ਆਪਾਂ।
ਇਹ ਸਾਰੀਆਂ ਚੀਜ਼ਾਂ। ਚਲੋ ਆਹਾ
ਇਹ ਆ ਗਈ ਜੀ ਪੰਦਰਾਂ ਮਾਡਲ Honda City, first owner, full insurance, ਲੁਧਿਆਣੇ ਦਾ ਨੰਬਰ ਹੈ ਜੀ, ਟਾਇਰ ਟੱਪਾ ਨਵਾਂ, ਅਠਵੰਜਾ ਹਜ਼ਾਰ ਕਿਲੋਮੀਟਰ ਚੱਲੀ ਦੀ ਗਾਰੰਟੀ, ਪੈਟਰੋਲ ਆਟੋਮੈਟਿਕ, ਸਨਰੂਫ ਵਾਲੀ, ਟੌਪ ਮਾਡਲ V X, V X automatic.
ਹੂੰ ਹਾਂ ਅੱਛਾ, top model petrol plus automatic.
ਹਾਂਜੀ, ਚੱਲੀ ਅਠਵੰਜਾ ਹਜ਼ਾਰ ਜੀ।
ਚੱਲੀ ਕਿੰਨੀ ਹੈ? ਅਠਵੰਜਾ ਹਜ਼ਾਰ ਚੱਲੀ ਹੋਈ। ਰੇਟ
ਦੋ ਹਜ਼ਾਰ ਪੰਦਰਾਂ ਮਾਡਲ, ਇਹ ਦਵਾਂਗੇ ਪੰਜ ਪਚਾਨਵੇਂ ਦੀ ਆਸਕਿੰਗ ਆ ਜੀ, ਪੰਜ ਲੱਖ ਪਝੱਤਰ ਹਜ਼ਾਰ ਰੁਪਏ ਦੀ ਕਾਰ, ਪੰਜ ਲੱਖ ਦਾ ਲੋਨ।
ਪੰਜ ਲੱਖ ਦਾ ਲੋਨ, ਪਚੱਤਰ ਹਜ਼ਾਰ ਡਾਊਨ ਪੇਮੈਂਟ। ਆਹਾ
ਅਠਾਰਾਂ ਮਾਡਲ E X model ਆ ਜੀ ਕਾਰ ਇਹ, ਦੋ ਹਜ਼ਾਰ ਅਠਾਰਾਂ ਵਰਨਾ, ਜੈਨੂਨ ਸੱਠ ਹਜ਼ਾਰ ਕਿਲੋਮੀਟਰ ਚੱਲੀ, ਐਕਸਟਰਾ ਅਲੋਏ ਟਾਇਰ ਲੱਗੇ ਆ ਜੀ, ਐਨ ਆਰ I party ਦੀ ਕਾਰ ਆ, ਸਾਰੀ ਓਰੀਜਨਲ ਆ।
ਹਾਂ ਹੂੰ ਹੂੰ
ਪਹਿਲੇ ਨਾਮ ਦੀ, ਇੰਸ਼ੋਰੈਂਸ ਇਹਦੀ ਸ਼ਾਇਦ ਹੋਵੇ ਸ਼ਾਇਦ ਨਾ ਹੋਵੇ, ਕਨਫਰਮ ਕਰਕੇ ਦੱਸ ਦਾਂਗੇ।
ਹਾਂ
ਚੱਲੀ ਸੱਠ ਹਜ਼ਾਰ ਆ ਜੀ, ਸਾਰੀ ਓਰੀਜਨਲ ਆ ਜੀ, ਅਠਾਰਾਂ ਮਾਡਲ ਆ ਜੀ।
ਠੀਕ ਹੈ। ਹੂੰ
ਆਸਕਿੰਗ ਪ੍ਰਾਈਸ ਹੈਗਾ ਇਹਦਾ ਸਾਢੇ ਅੱਠ ਜੀ, ਕਾਰ ਮਿਲਣੀ ਆ ਜੀ ਅੱਠ ਲੱਖ ਦਸ ਹਜ਼ਾਰ ਰੁਪਏ ਦੀ,
ਅੱਠ ਲੱਖ ਤੇ ਦਸ ਹਜ਼ਾਰ, ਸੱਤ ਲੱਖ ਦਾ ਲੋਨ।
ਸੱਤ ਲੱਖ ਦਾ ਲੋਨ,
ਸਿਬਲ ਸਕੋਰ ਬਸ ਤੁਹਾਡਾ ਚੰਗਾ ਚਾਹੀਦਾ ਵਾ।
ਸਿਬਲ ਸਕੋਰ ਚੰਗਾ ਚਾਹੀਦਾ ਜੀ।
ਆਹਾ ਸੱਤ ਸੀਟਰ ਤੋਹਫਾ।
ਆ ਆ ਗਈ ਬਸ ਜਿੰਨੇ ਦੀ ਕਾਰ ਓਨਾ ਹੀ ਲੋਨ।
ਹਾਂ, ਜ਼ੀਰੋ ਡਾਊਨ ਪੇਮੈਂਟ।
ਵੀਹ ਤੋਂ ਤੀਹ ਹਜ਼ਾਰ ਰੁਪਏ ਲਿਆਓ ਤੇ ਕਾਰ ਲੈ ਜਾਓ ਬਸ ਘਰੇ ਆਪਣੇ।
ਹਾਂ, ਵਾਕਈ ਸਹੀ ਗੱਲ ਆ।
ਟਾਇਰ ਨਵੇਂ, ਨਾਮ ਪਹਿਲੇ, ਅਠਾਰਾਂ ਮਾਡਲ, ਸੱਤ ਸੀਟਰ, ਪੈਟਰੋਲ ਵੇਰੀਐਂਟ, ਅੱਸੀ ਪਚਾਸੀ ਹਜ਼ਾਰ ਚੱਲੀ,
ਹਾਂ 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 ਹਾਂ, ਅੱਛਾ। ਲਓ ਵੀ ਮਿੱਤਰ ਪਿਆਰੇ, ਮੰਨ ਲਓ ਕਿ ਕਹਿ ਸਕਦੇ ਵੀ ਅੱਜ ਦੀ ਵੀਡੀਓ ਦਾ ਤੋਹਫਾ ਇਹ
ਦੋ ਲੱਖ ਸੱਠ ਹਜ਼ਾਰ ਰੁਪਏ ਦੀ ਕਾਰ ਹੈ ਜੀ।
ਵੀਰੇ, ਸੱਤ ਸੀਟਰ।
ਦੋ ਲੱਖ ਸੱਠ ਹਜ਼ਾਰ ਦੀ ਕਾਰ ਦੇ ਦਾਂਗੇ ਤੇ ਦੋ ਲੱਖ ਚਾਲੀ ਹਜ਼ਾਰ ਲੋਨ ਕਰਾ ਦਾਂਗੇ।
ਹਾਂ, ਉਹ ਲਓ ਵੀ ਮਿੱਤਰ ਪਿਆਰਿਓ, ਆ ਪਿਆ ਐਂਡ ਤੇ ਆ ਕੇ ਪਟਾਕਾ, ਠੀਕ ਹੈ ਜੀ।
ਟਾਕਾ
ਇਹ ਇਹਨੂੰ ਕਹਿੰਦੇ ਵਾਕਈ ਸਹੀ ਗੱਲ ਆ ਪਟਾਕਾ। ਦੋ ਲੱਖ ਸੱਠ ਹਜ਼ਾਰ ਦੀ ਕਾਰ, ਦੋ ਲੱਖ ਚਾਲੀ ਹਜ਼ਾਰ ਦਾ ਲੋਨ, ਲਿਆਣਾ ਕਿੰਨਾ ਤੁਸੀਂ?
ਲੋਨ।
ਸਿਰਫ ਵੀਹ ਹਜ਼ਾਰ। ਸੱਤ ਸੀਟਰ ਕਾਰ ਸਿਰਫ ਤੇ ਸਿਰਫ ਦੋ ਲੱਖ ਸੱਠ ਹਜ਼ਾਰ ਦੇ ਵਿੱਚ, ਨਾਲੇ ਨਵੀਂ ਨਕੋਰ ਕੰਡੀਸ਼ਨ। ਵੀਰੇ ਨਾਮ ਕਿੰਨੇ ਪਹਿਲੇ ਹੀ ਆ?
ਪਹਿਲੇ ਨਾਮ ਦੀ ਕਾਰ ਭਾਜੀ, ਸਿਰਫ ਫਸਟ ਓਨਰ ਕਾਰ। ਟਾਇਰ ਦੇਖੋ ਬਿਲਕੁਲ ਨਵੇਂ ਹੁਣ ਪਏ ਨੇ ਹਲੇ, ਦੇਖੋ ਬਿਲਕੁਲ ਨਵੇਂ ਟਾਇਰ, ਸੱਤ ਸੀਟਰ ਕਾਰ।
ਲਓ ਵੀ ਮਿੱਤਰ ਪਿਆਰਿਓ, ਟਾਇਰ ਵੀ ਬਿਲਕੁਲ ਓਕੇ ਰਿਪੋਰਟ। ਲਓ ਹੁਣ ਜਿਹੜੇ ਮੇਰੇ ਭਰਾ ਨੇ
ਠੰਡ ਤੋਂ ਬਚੋ ਤੇ ਨਾਲ ਸਾਰੇ ਪਰਿਵਾਰ ਸਮੇਤ ਘੁੰਮ ਕੇ ਆਓ
ਪਰਿਵਾਰ ਸਮੇਤ ਘੁੰਮ ਕੇ ਆਓ, ਵੀਹ ਹਜ਼ਾਰ ਕੋਲੇ ਲੈ ਕੇ ਆਣੇ ਤੇ ਕਾਰ ਲੈ ਕੇ ਜਾਣੀ। ਤੁਸੀਂ ਆਣਾ ਜੀ satkartar car bazar ਲੁਧਿਆਣੇ ਸ਼ਹਿਰ ਤੇ ਵੱਡੀ ਹੈਬੋਵਾਲ।
ਲੁਧਿਆਣਾ। ਹੁਣ ਤੁਹਾਨੂੰ ਹੋਰ ਤੋਹਫਾ ਦਿਖਾਣੇ ਆਓ।
ਆ ਜਾਓ ਫਿਰ।
ਇਹ ਮੁੰਡੇ ਵਾਸ਼ਿੰਗ ਕਰ ਰਹੇ ਆ ਕਾਰ।
ਹਾਂ
ਦੋ ਹਜ਼ਾਰ ਚੌਦਾਂ ਮਾਡਲ ਕਾਰ, ਨਿਕਲੀ ਪੰਦਰਾਂ ਦੀ ਫਰਵਰੀ ਦੀ, ਪਹਿਲੇ ਨਾਮ ਦੀ, ਥਰਡ ਪਾਰਟੀ ਇੰਸ਼ੋਰੈਂਸ, ਟਾਇਰ ਬਿਲਕੁਲ ਨਵੇਂ, ਸਭ ਤੋਂ top model titanium plus, push button start ਵਾਲੀ ਕਾਰ।
ਹਾਂ, ਠੀਕ ਹੈ। ਹਾਂ, ਹੂੰ, ਠੀਕ ਹੈ। ਹਾਂ, titanium plus ਵਾਲਾ ਇਹ। ਲਓ ਵੀ ਮਿੱਤਰ ਪਿਆਰੇ, ਪੁਸ਼ ਬਟਨ।
ਲੈ ਜਾਓ ਕਾਰ, ਤੋਹਫਾ ਵਾ, ਨੱਬੇ ਹਜ਼ਾਰ ਚੱਲੀ ਦੀ ਗਰੰਟੀ ਦਊਂਗਾ ਤੁਹਾਨੂੰ।
ਹਾਂ
ਹੋਰ ਦੇਖੋ ਸੀਟ ਕਵਰ ਬਿਲਕੁਲ ਨਵੇਂ, ਪੁਸ਼ ਬਟਨ, ਚਾਬੀਆਂ ਦੋਨੋਂ।
ਹਾਂ ਹਾਂ, ਰੇਟ ਜਿਹੜਾ ਨਿਆਰਾ।
ਇਹ ਆ ਗਈ ਰੇਟ ਅਸੀਂ ਇਹਦਾ ਸਾਢੇ ਚਾਰ ਮੰਗਦੇ ਆ ਜੀ, ਜ਼ਿਆਦਾ ਨਹੀਂ ਮੰਗਣੇ, ਸਾਢੇ ਚਾਰ ਹੀ ਮੰਗਣਾ।
ਹਾਂ ਹਾਂ,
ਕਾਰ ਦੇ ਦਾਂਗੇ ਤੁਹਾਨੂੰ ਅਸੀਂ, ਇੱਕੋ ਹੀ ਰੇਟ ਦਊਂਗਾ, ਚਾਰ ਲੱਖ ਦਸ ਹਜ਼ਾਰ ਰੁਪਏ ਦੀ,
ਲਓ ਵੀ ਚਾਰ ਲੱਖ ਤੇ ਦਸ ਹਜ਼ਾਰ। ਹੁਣ ਦਵਾ ਦਵ ਫੋਨ ਘੁਮਾ ਲਿਓ ਜਿਹੜੇ ਨੰਬਰ ਚੱਲਦੇ ਪਏ।
ਸਾਢੇ ਤਿੰਨ ਲੱਖ ਦਾ ਲੋਨ ਕਰਾ ਦੂੰਗਾ ਜੀ। ਹੋਰ ਦੱਸੋ ਜੀ।
ਸਾਢੇ ਤਿੰਨ ਲੱਖ ਦਾ ਲੋਨ ਵੀ।
ਇਹਦੇ ਨਾਲ ਦੀ ਸੇਮ ਆਪਣੇ ਕੋਲ ਸਸਤੇ ਬਜਟ 'ਚ ਵੀ ਹੈਗੀ ਹੈ, ਉਹ ਤੇਰਾਂ ਮਾਡਲ ਆ, ਟ੍ਰੈਂਡ ਪਲੱਸ ਮਾਡਲ ਆ, ਦੋ ਪਾਵਰ ਵਿੰਡੋ ਵਾਲੀ।
ਹਾਂ, ਅੱਛਾ, ਇਹ ਚਾਰੋਂ ਆ, ਟੌਪ ਆ ਗਈ
ਇਹ ਚਾਰੇ ਤਾਂ ਟੌਪ ਆ ਗਈ ਨਾ, ਸਭ ਤੋਂ ਟੌਪ ਐਂਡ ਏਅਰ ਬੈਗਾਂ ਵਾਲਾ ਮਾਡਲ ਆ ਗਿਆ। ਉਹ ਸਾਡੇ ਕੋਲ ਹੈਗੀ ਹੈ ਟ੍ਰੈਂਡ ਪਲੱਸ ਮਾਡਲ ਆ, ਦੋ ਪਾਵਰ ਵਿੰਡੋ ਵਾਲੀ। ਉਹ ਅਸੀਂ ਕਾਰ ਦੇਵਾਂਗੇ ਸਿਰਫ ਦੋ ਲੱਖ ਨੱਬੇ ਹਜ਼ਾਰ ਰੁਪਏ ਦੀ।
ਵੀਰੇ। ਇਕੋ ਸਪੋਰਟ ਦੇ ਲਓ।
ਇਕੋ ਸਪੋਰਟ ਦੋ ਲੱਖ ਨੱਬੇ ਹਜ਼ਾਰ ਦੀ ਤੇਰਾਂ ਮਾਡਲ ਕਾਰ।
ਤੇ ਹੁਣ ਜੇ ਕਾਲਾਂ ਆਣਗੀਆਂ ਫਿਰ ਸੁਣ ਲਿਓ।
ਕੋਲਾਂ ਆਣਗੀਆਂ ਸੁਣਾਂਗੇ, ਨਹੀਂ ਟਾਈਮ ਹੋਊਗਾ ਤਾਂ ਮੈਸੇਜ ਕਰ ਦਿਓ ਸਾਨੂੰ, ਕਾਰ ਦੇ ਦਾਂਗੇ ਅਸੀਂ।
ਚਲੋ ਫਿਰ ਆ ਜਾਓ।
ਠੀਕ ਹੈ ਜੀ। ਆਓ ਜੀ ਹੁਣ ਤੁਹਾਨੂੰ ਹੋਰ ਦਿਖਾਈਏ।
ਸਕਾਰਪੀਓ ਤੋਹਫਾ ਦੇਣੀ ਹੈ ਇੱਕ।
ਸਕੋਰਪੀਓ ਲਓ ਤੋਹਫਾ।
ਹਾਂ
ਇਹ ਜੇ ਤੋਹਫਾ ਪਤਾ ਕਿਉਂ ਆ?
ਹਾਂ
ਕਾਰ ਹੈਗੀ ਮਾਡਲ ਚੌਦਾਂ, ਰਜਿਸਟਰਡ ਹੈਗੀ ਦੋ ਹਜ਼ਾਰ ਉੱਨੀ, ਰਜਿਸਟਰਡ ਦੋ ਹਜ਼ਾਰ ਉੱਨੀ, ਮਾਡਲ ਚੌਦਾਂ, ਪਾਸਿੰਗ ਦੋ ਹਜ਼ਾਰ ਚੌਂਤੀ ਤੱਕ।
ਹਾਂ, ਅੱਛਾ, ਦੋ ਹਜ਼ਾਰ ਚੌਂਤੀ ਤੱਕ ਪਾਸਿੰਗ ਹੋ ਗਈ।
ਹਾਂਜੀ, ਪਾਸਿੰਗ ਚੌਂਤੀ ਤੱਕ ਦਵਾਂਗੇ ਤੁਹਾਨੂੰ।
ਆ ਲਓ ਵੀ ਮਿੱਤਰ ਪਿਆਰਿਓ, ਠੀਕ ਹੈ।
ਐਸ ਐਸ ਐਲ ਈ ਮਾਡਲ ਆ ਜੀ ਇਹ। ਕਾਰ ਤੁਹਾਡੇ ਸਾਹਮਣੇ ਪੂਰੀ ਨਵੀਂ ਆ, ਟਾਇਰ ਟੱਪਾ ਨਵਾਂ ਲਾਏ ਲੱਗੇ ਹੋਏ ਆ।
ਤੇ ਨੰਬਰ ਇੱਕ ਵਾਰੀ ਚੈੱਕ ਕਰਾ ਦਿਓ।
ਨੰਬਰ ਜੀਰੇ ਦਾ
ਨੰਬਰ ਬਹੁਤ ਸੋਹਣਾ ਲੱਗਾ ਹੋਇਆ, ਬਿਆਸੀ ਬਿਆਸੀ ਨੰਬਰ। ਤੇ ਵੀਰੇ ਇਹਦਾ ਘੈਂਟ ਜਿਹਾ ਰੇਟ ਦੇ।
ਤਕਰੀਬਨ ਸਾਰੀ ਓਰੀਜਨਲ ਹੀ ਆ ਵੀਰੇ ਕਾਰ। ਇਹ ਕਾਰ ਦੇਵਾਂਗੇ ਸਿਰਫ ਸਾਢੇ ਪੰਜ ਲੱਖ ਸਾਡੀ ਆਸਕਿੰਗ ਆ ਜੀ, ਪੰਜ ਲੱਖ ਦਸ ਹਜ਼ਾਰ ਦੀ ਕਾਰ ਤੇ ਚਾਰ ਲੱਖ ਦਾ ਲੋਨ।
ਹਾਂ, ਲਓ ਵੀ ਚਾਰ ਲੱਖ ਦਾ ਲੋਨ, ਤੁਹਾਨੂੰ ਡਾਊਨ ਪੇਮੈਂਟ ਪਤਾ ਲੱਗ ਗਈ ਹੋਣੀ,
ਇਹ ਕੋਈ ਬੰਦਾ ਕਹਿੰਦਾ ਨਾ ਦਿੱਲੀ ਨਹੀਂ ਜਾਂਦੀ, ਇਹ ਚੌਂਤੀ ਤੱਕ ਪਾਸਿੰਗ ਆ, ਜਿੱਥੇ ਮਰਜ਼ੀ ਲੈ ਜਾਓ।
ਜਿੱਥੇ ਮਰਜ਼ੀ ਲੈ ਜਾਓ। ਹਾਂ, ਇੰਨੀ ਗੱਲ ਦਾ ਧਿਆਨ ਰੱਖਿਓ।
ਹਾਂਜੀ ਹਾਂਜੀ
ਇਹ ਚੌਦਾਂ ਮਾਡਲ ਆ, ਪਰ ਰਜਿਸਟਰਡ ਕਿੰਨੇ ਆ ਇਹ?
ਉੱਨੀ।
ਉੱਨੀ ਰਜਿਸਟਰਡ, ਠੀਕ ਹੈ।
ਹਾਂਜੀ ਹਾਂਜੀ
ਤੇ ਜਿਹੜੇ ਮੇਰੇ ਭਰਾ ਨੂੰ ਸਕਾਰਪੀਓ ਚਾਹੀਦੀ ਆ, ਉਹ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦਾ ਵਾ। ਇਹਦੇ ਤੋਂ ਇਲਾਵਾ ਵੀ ਜੇ ਜਿਹੜੀਆਂ ਕਾਰਾਂ ਖੜੀਆਂ ਉਹ ਇੱਕ ਵਾਰੀ ਦੱਸ ਦਿਓ, ਕਿਹੜੀਆਂ ਕਿਹੜੀਆਂ ਖੜੀਆਂ ਉਹ ਦੱਸ ਦਿਓ ਇੱਕ ਵਾਰੀ।
ਹਾਂਜੀ ਹਾਂਜੀ ਜਦੋਂ ਮਰਜ਼ੀ। ਹੋਰ ਸਾਡੇ ਕੋਲ ਕਾਰਾਂ ਖੜੀਆਂ ਜੀ, ਆ ਰੇਟਸ ਭਾਜੀ ਸਾਡੇ ਪਿੱਛੇ ਖੜੇ ਆ, ਭਾਜੀ ਇਹ ਲੈ ਕੇ ਚੱਲੇ, ਬਰਨਾਲੇ ਤੋਂ ਆਏ ਆ ਜੀ।
ਅੱਛਾ,
ਡਿਲੀਵਰੀ, ਇਹ ਡਿਲੀਵਰੀ ਚੱਲੀ ਆ ਹੁਣ ਕਾਰ ਦੀ।
ਠੀਕ ਹੈ। ਲਓ ਵੀ ਮਿੱਤਰ ਪਿਆਰੇ, ਇਹ ਵੀ ਚੈੱਕ ਕਰੋ ਜਰਾ।
ਤੇ
ਤੇ ਇਹ ਵੀਰੇ ਮਾਡਲ ਕਿੰਨਾ ਸੀਗਾ ਇਹ?
ਇਹ ਚੌਦਾਂ ਬਟਾ ਪੰਦਰਾਂ, ਚੌਦਾਂ ਬਟਾ ਪੰਦਰਾਂ ਮਾਡਲ ਆ ਤੇ ਫਸਟ ਓਨਰ ਕਾਰ ਆ ਜੀ, ਇੰਸ਼ੋਰੈਂਸ ਫੁੱਲ ਆ ਜੀ, ਟਾਇਰ ਨਵੇਂ ਆ ਜੀ, ਟੱਚ ਪਲੇਅਰ ਲੱਗਾ, ਸੀਟ ਕਵਰ ਪਏ ਆ।
ਹਾਂ ਹਾਂ, ਹੂੰ ਹੂੰ, ਠੀਕ ਹੈ, ਕਰੋ ਚੈੱਕ। ਇਹ ਵੀ ਗੱਡੀ ਹੋਣ ਜਾ ਰਹੀ ਹੈ ਜੀ ਡਿਲੀਵਰ, ਤੇ ਐਦਾਂ ਹੀ ਮਤਲਬ ਕਿ ਪੂਰੀ ਤਿਆਰ ਕਰਕੇ ਸਾਫ ਸੁਥਰੇ ਤਰੀਕੇ ਨਾਲ ਹਰੇਕ ਕਾਰ, ਹਾਂ, ਰੀਬਨ ਬੰਨ ਕੇ ਆਪਾਂ ਡਿਲੀਵਰ ਕਰਾਂਗੇ, ਠੀਕ ਹੈ ਜੀ।
ਹਾਂਜੀ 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 ਰੀਬਨ ਬੰਨ ਕੇ ਜੀ। ਹਾਂਜੀ ਹਾਂਜੀ
ਤੇ ਇਹਦੇ ਤੋਂ ਇਲਾਵਾ ਜਿਹੜੀਆਂ ਕਾਰਾਂ ਆਪਣੀਆਂ ਉਧਰਲੇ ਸ਼ੋਰੂਮ ਖੜੀਆਂ ਕਿਹੜੀਆਂ ਕਿਹੜੀਆਂ?
ਉਧਰ ਖੜੀਆਂ ਸਾਡੇ ਕੋਲ Honda City ਚੌਦਾਂ ਮਾਡਲ ਮਿਲ ਜੂਗੀ ਜੀ ਡੀਜ਼ਲ ਦੇ ਵਿੱਚ, ਤੇ ਇੱਕ ਤੁਹਾਨੂੰ ਮਿਲ ਜੂਗੀ S Cross ਮਿਲ ਜੂਗੀ ਦੋ ਹਜ਼ਾਰ ਸੋਲਾਂ ਮਾਡਲ।
ਹੂੰ ਹੂੰ ਹਾਂ
ਉਹ ਇੱਕ ਇੱਕ S Cross ਮਿਲ ਜੂਗੀ ਤੁਹਾਨੂੰ ਸਤਾਰਾਂ ਮਾਡਲ। ਜਿਹੜੀ ਸੋਲਾਂ ਵਾ ਪੁਰਾਣੀ ਸ਼ੇਪ ਆ ਤੇ ਸਤਾਰਾਂ ਨਵੀਂ ਸ਼ੇਪ।
ਹਾਂ ਹੂੰ
ਸੋਲਾਂ ਤੁਹਾਨੂੰ ਦੇ ਦਾਂਗੇ ਚਾਰ ਲੱਖ ਨੱਬੇ ਹਜ਼ਾਰ ਰੁਪਏ ਦੀ, ਸਾਢੇ ਚਾਰ ਲੱਖ ਦਾ ਲੋਨ।
ਅੱਛਾ, ਸਾਢੇ ਚਾਰ ਲੱਖ ਦਾ ਲੋਨ,
ਐਸ ਕ੍ਰੋਸ ਸਵਿਫਟ ਤੋਂ ਭਾਅ ਤੋਂ ਵੀ ਸਸਤੀ।
ਠੀਕ ਹੈ।
ਇੱਕ ਤੁਹਾਨੂੰ ਐਸ ਕ੍ਰੋਸ ਦੇ ਦਾਂਗੇ ਨਵੀਂ ਸ਼ੇਪ ਦੀ, ਉਹ ਦੇ ਦਾਂਗੇ ਛੇ ਲੱਖ ਰੁਪਏ ਦੀ ਪੂਰੇ ਤੇ ਸਾਢੇ ਪੰਜ ਲੱਖ ਦਾ ਲੋਨ।
ਹਾਂ, ਲਓ ਵੀ ਮਿੱਤਰ ਪਿਆਰੇ,
ਦੋਨੋਂ ਡੀਜ਼ਲ, ਦੋ ਇੱਕ ਫਸਟ ਓਨਰ ਹੈ, ਇੱਕ ਸੈਕਿੰਡ ਓਨਰ ਹੈ।
ਠੀਕ ਹੈ।
ਸਤਾਰਾਂ ਫਸਟ ਆ, ਸੋਲਾਂ ਸੈਕਿੰਡ ਆ, ਉਹ ਗ੍ਰੇ ਰੰਗ ਆ, ਸਤਾਰਾਂ ਵਾਈਟ ਕਲਰ ਆ ਜੀ।
ਕਾਰਾਂ ਤੁਹਾਨੂੰ ਦੱਸਤੀਆਂ, ਜੇ ਇਹਨਾਂ ਚੋਂ ਵੀ ਕੋਈ ਰਿਕੁਆਇਰਮੈਂਟ ਹੋਈ ਨਾ ਕਾਲ ਕਰ ਲਿਓ।
ਇੱਕ ਤੁਹਾਨੂੰ ਦੇ ਦਾਂਗੇ ਅਸੀਂ ਕਰੂਜ਼ ਦੋ ਹਜ਼ਾਰ ਗਿਆਰਾਂ ਨੰਬਰ ਦਿੱਲੀ ਦਾ, ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦੀ ਕਾਰ, ਇੰਜਨ ਗੇਅਰ ਦੀ ਪੂਰੀ ਨਵੀਂ
ਹੂੰ ਇੱਕ ਲੱਖ ਪਚਾਸੀ ਹਜ਼ਾਰ ਚ ਕਰੂਜ਼, ਗਿਆਰਾਂ ਮਾਡਲ ਕਰੂਜ਼, ਇੱਕ ਲੱਖ ਪਚਾਸੀ ਹਜ਼ਾਰ।
ਕਰੂਜ਼ ਦਵਾਂਗੇ ਗਿਆਰਾਂ ਮਾਡਲ।
ਦਵਾ ਦਵ ਕਾਲ ਕਰ ਲਿਓ, ਉਹ ਗੱਡੀ ਹਲੇ ਨਹੀਂ ਅਵੇਲੇਬਲ ਹੈਗੀ। ਕਦੋਂ ਤੱਕ ਕਰਾ ਦੋਗੇ?
ਇਹ ਪਰਸੋਂ ਸਾਡੇ ਕੋਲ ਕਾਰ ਆ ਜਾਣੀ ਹੈ ਜੀ।
ਆ ਜਾਣੀ ਆ।
ਹਾਂਜੀ, ਕਸਟਮਰ ਦੀ ਕਾਰ ਨਾ ਨਵੀਂ ਲੈਣ ਗਏ ਹੋਏ ਆ, ਉਹ ਸਾਨੂੰ ਦੇ ਜਾਣਗੇ ਕਾਰ।
ਲਓ ਵੀ ਮਿੱਤਰ ਪਿਆਰੇ, ਇੱਕ ਕ੍ਰਿਸਟਾ ਵੀ ਦਿਖਾ ਦਿਓ ਜਿਹੜੀ ਖੜੀ ਆ।
ਆ ਕ੍ਰਿਸਟਾ ਇੱਕ ਲਾਸਟ ਰਹਿ ਗਈ, ਦੋ ਹਜ਼ਾਰ ਅਠਾਰਾਂ ਮਾਡਲ, ਪਹਿਲੇ ਨਾਮ ਦੀ, ਇੰਸ਼ੋਰੈਂਸ ਇਹਦੀ ਹੁਣ ਖਤਮ ਹੋਈ ਹੈ ਜੀ, ਟਾਇਰ ਬਿਲਕੁਲ ਨਵੇਂ ਆ, ਇੱਕ ਲੱਖ ਚਾਲੀ ਹਜ਼ਾਰ ਕਿਲੋਮੀਟਰ ਜੈਨੂਨ ਚੱਲੀ ਹੈ, ਟੌਪ ਐਂਡ ਮਾਡਲ ਆ, ਜ਼ੈਡ ਆਟੋ, ਕਿਤੋਂ ਪੇਂਟ ਹੋਈ ਕਾਰ ਫ੍ਰੀ, ਬੰਪਰ ਤੋਂ ਸਵਾਈ।
ਹਾਂ ਹੂੰ ਠੀਕ ਹੈ। ਹਾਂ, ਠੀਕ ਹੈ। ਹੂੰ ਅੱਛਾ, ਠੀਕ ਹੈ।
ਠੀਕ ਹੈ ਜੀ, ਜ਼ੈਡ ਆਟੋ ਮਾਡਲ ਆ, ਇੱਕ ਲੱਖ ਚਾਲੀ ਹਜ਼ਾਰ ਚੱਲੀ ਹੈ ਜੀ।
ਹਾਂ
ਸਾਨੂੰ ਫੋਨ ਕਰਕੇ ਲੋਕੀ ਕਹਿੰਦੇ ਭਾਜੀ ਇੱਕ ਲੱਖ ਚਾਲੀ ਹਜ਼ਾਰ ਜੈਨੂਨ ਚੱਲੀ ਹੈ ਨਾ, ਤੇ ਮੀਟਰ ਤਾਂ ਨਹੀਂ ਪਿੱਛੇ?
ਹਾਂ ਹਾਂ,
ਮੇਰੇ ਵੀਰਿਓ, ਮੀਟਰ ਪਿੱਛੇ ਹੋਊਗਾ, ਅਸੀਂ ਗਰੰਟੀ ਨਹੀਂ ਲਵਾਂਗੇ ਕਾਰ ਦੀ।
ਪਰ ਇਹਦੀ ਗਾਰੰਟੀ ਚੱਕਦੇ ਆ।
ਜਿਹਦੀ ਜਿਹਦੀ ਗਰੰਟੀ ਲਵਾਂਗੇ ਉਹ ਮੀਟਰ ਪਿੱਛੇ ਨਹੀਂ ਹੋਊਗਾ।
ਲਓ ਵੀ ਮਿੱਤਰ ਪਿਆਰਿਓ, ਹਾਂ,
ਠੀਕ ਹੈ ਜੀ। ਇਹ ਜ਼ੈਡ ਆਟੋ ਆ, ਲੋਕੀ ਮੰਗਦੇ ਉੱਨੀ ਲੱਖ, ਅਠਾਰਾਂ ਲੱਖ, ਸਾਢੇ ਅਠਾਰਾਂ ਲੱਖ, ਅਸੀਂ ਦੇਵਾਂਗੇ ਸੋਲਾਂ ਲੱਖ ਪਝੱਤਰ ਹਜ਼ਾਰ ਦੀ ਕਾਰ ਤੇ ਸੋਲਾਂ ਲੱਖ ਦਾ ਲੋਨ ਕਰਾ ਦਾਂਗੇ।
ਨਜ਼ਾਰਾ ਆ। ਜਿਹੜੇ ਮੈਂ ਨੰਬਰ ਪਾਏ ਹੋਏ ਨਾ ਦਿੱਤੇ, ਉਹਨਾਂ ਤੇ ਕਾਲ ਕਰ ਲਿਓ ਇੱਕ ਵਾਰੀ ਮੇਰਾ ਭਰਾ। ਬਾਈ ਹੋਪ ਕਰਦੇ ਆ ਜਿੰਨੀਆਂ ਕਾਰਾਂ, ਜਿੰਨੀਆਂ ਗੱਲਬਾਤ, ਜਿੰਨਾ ਵੀ ਜੋ ਵੀ ਇਸ ਵੀਡੀਓ ਦੇ ਵਿੱਚ ਸੀਗਾ ਉਹਦੇ ਪਸੰਦ ਆਇਆ ਹੋਊਗਾ। ਬਾਕੀ ਇੱਕ ਵਾਰੀ ਮੌਕੇ ਤੇ ਪਹੁੰਚਿਓ ਵੀਰੇ, ਰਿਗਾਰਡ ਮਾਨ ਸਤਿਕਾਰ ਕਰ ਦਿਓ।
ਪੂਰਾ ਮਾਣ ਸਤਿਕਾਰ ਕਰਾਂਗੇ।
ਤੇ ਹੋਪ ਕਰਦੇ ਆ ਵੀਡੀਓ ਵਧੀਆ ਲੱਗੀ ਹੋਊਗੀ। ਉਹਨਾਂ ਭਰਾਵਾਂ ਤੱਕ ਇਹ ਵੀਡੀਓ ਸ਼ੇਅਰ ਕਰ ਦਿਓ ਜਿਹੜੇ ਵੀ ਕਿਸੇ ਮੇਰੇ ਭਰਾ ਨੂੰ ਕਾਰ ਚਾਹੀਦੀ ਆ। ਤੇ ਇੱਕ ਕਮੈਂਟ ਕਰਕੇ ਇਹ ਵੀ ਦੱਸਿਓ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਕੀ ਗੱਲਬਾਤ ਵਧੀਆ ਲੱਗੀ, ਤੇ ਇਹ ਵੀ ਦੱਸਿਓ ਵੀ ਮੇਰਾ ਕਿਹੜਾ ਕਿਹੜਾ ਭਰਾ ਕਿੱਥੋਂ ਕਿੱਥੋਂ ਦੀ ਵੀਡੀਓ ਦੇਖ ਰਿਹਾ ਵਾ। ਤਦ ਤੱਕ ਲਈ ਜੀ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਚੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।